ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਲਾਈਵ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਆਪਾਂ USA ਦੀ ਗੱਲ ਕਰਨੀ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ, ਕਿਸ ਤਰ੍ਹਾਂ ਦਾ ਸਿਨੈਰੀਓ ਹੈ ਔਰ ਬਹੁਤ ਸਾਰੇ ਸਟੂਡੈਂਟ ਇੰਟਰਵਿਊ ਦੇ ਕੇ ਕਿਸ ਤਰ੍ਹਾਂ ਦੇ ਨਾਲ ਪਾਸ ਕਰ ਸਕਦੇ ਆ, ਕੀ ਕੀ ਔਕੜਾਂ ਉਹਨਾਂ ਨੂੰ ਆ ਸਕਦੀਆਂ ਔਰ ਕਿਵੇਂ ਸੌਖੇ ਤਰੀਕੇ ਦੇ ਨਾਲ USA ਤੁਸੀਂ ਪਹੁੰਚ ਸਕਦੇ ਹੋ। ਨਾਲ ਦੀ ਨਾਲ ਆਸਟ੍ਰੇਲੀਆ ਦੇ ਵਿੱਚ ਵੱਡੇ ਬਦਲਾਅ ਜਿਵੇਂ ਹੋਏ ਆ, ਫੀਸ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਗਿਆ ਹੈ। ਆਸਟ੍ਰੇਲੀਆ ਜਿਹਨੇ ਅਪਲਾਈ ਕਰਨਾ ਤਾਂ ਸ਼ੁਰੂ 'ਚ ਹੀ ਉਹਨੂੰ ਤਕਰੀਬਨ 2 ਲੱਖ ਰੁਪਇਆ ਚਾਹੀਦਾ ਹੈ, ਜੇਕਰ ਤੁਹਾਡੇ ਕੋਲ ਫੰਡਸ ਆਪਦੇ ਹੈਗੇ ਆ, ਤੇ ਜੇ ਇਹ ਫੰਡ ਆਪਦੇ ਨਹੀਂ ਹੈ ਤਾਂ ਉਸ ਦੇ ਲਈ ਵੀ ਬਹੁਤ ਸਾਰੇ ਪੈਸੇ ਆ ਜਿਹੜੇ ਲੱਗ ਜਾਂਦੇ ਆ। ਪਰ ਇਸ ਤੋਂ ਬਾਅਦ ਵੀ ਕੀ ਵੀਜ਼ਾ ਸਕਸੈਸ ਰੇਟ ਘਟੇਗਾ ਜਾਂ ਵਧੇਗਾ, ਕਿਸ ਤਰ੍ਹਾਂ ਦਾ ਆਉਣ ਵਾਲਾ ਜਿਹੜਾ ਇਨਟੇਕ ਹੈ ਰਹੂਗਾ, ਸਾਡੇ ਨਾਲ ਗੁਰਮੁਖ ਸਿੰਘ ਵਾਲੀਆ ਜੀ ਨੇ, ਆਪਾਂ ਇਹਨਾਂ ਤੋਂ ਜਾਣਾਂਗੇ ਕਿਹੜੇ-ਕਿਹੜੇ ਬੱਚੇ, ਕਿਹੜੀ-ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋ ਸਕਦੇ ਔਰ ਕਿਹਨਾਂ ਨੂੰ ਜਾਣਾ ਚਾਹੀਦਾ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਦੱਸ ਦਈਏ, Jap Study Abroad ਦੇ ਜਿਹੜੇ ਆਫਿਸ ਹੈ ਮੋਹਾਲੀ ਦੇ ਵਿੱਚ ਹੈ, ਖੰਨੇ, ਰਾਏਕੋਟ ਔਰ ਜਲੰਧਰ ਦੇ ਵਿੱਚ ਹੈ। ਕਿਸੇ ਵੀ ਆਫਿਸ ਤੁਸੀਂ ਪਹੁੰਚ ਸਕਦੇ ਹੋ, ਵਾਲੀਆ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ ਮੋਹਾਲੀ ਮਿਲ ਸਕਦੇ ਹੋ, ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਸਕਰੀਨ ਤੇ ਲਗਾਤਾਰ ਨੰਬਰ ਡਿਸਪਲੇ ਹੈ। ਆਪਾਂ ਗੱਲ ਸ਼ੁਰੂ ਕਰਦੇ ਹਾਂ USA ਤੋਂ। ਭਾਜੀ, ਪਹਿਲਾਂ ਕੈਨੇਡਾ ਜੇ ਆਪਾਂ ਦੇਖੀਏ, ਪਿਛਲੇ ਅੱਜ ਕੱਲ੍ਹ ਦੇ ਵਿੱਚ ਕੈਨੇਡਾ ਬਹੁਤ ਪੀਕ ਤੇ ਸੀ, ਹਰੇਕ ਕੰਸਲਟੈਂਟ, ਹਰੇਕ ਸਟੂਡੈਂਟ ਕੈਨੇਡਾ ਜਾਣਾ ਚਾਹੁੰਦਾ ਸੀ, ਪਰ ਅੱਜ ਇੱਕਦਮ ਸਾਲ ਬਾਅਦ ਸਿਨੈਰੀਓ ਚੇਂਜ ਹੋਇਆ, ਹਰੇਕ ਸਟੂਡੈਂਟ USA ਜਾਣਾ ਚਾਹੁੰਦਾ ਔਰ ਹਰੇਕ ਕੰਸਲਟੈਂਟ USA ਭੇਜਣਾ ਚਾਹੁੰਦਾ। ਕਿਸ ਤਰ੍ਹਾਂ ਦਾ ਸਿਨੈਰੀਓ ਹੈਗਾ USA ਨੂੰ ਲੈ ਕੇ?
ਦੇਖੋ, ਕੰਟਰੀਆਂ ਦੇ ਰੂਲ ਚੇਂਜ ਹੁੰਦੇ ਰਹਿੰਦੇ ਆ, ਬੱਚਿਆਂ ਦੀ ਚੁਆਇਸ ਚੇਂਜ ਹੁੰਦੀ ਰਹਿੰਦੀ ਹੈ। ਕੰਟਰੀ ਕੈਨੇਡਾ ਚਾਹੇ USA ਹੈ, ਮੈਂ ਮੰਨਦਾ ਇਹ ਭੈਣ ਭਾਈ ਨੇ, ਇਕਨੋਮੀ ਇੱਕ ਹੈ ਇਹਨਾਂ ਦੀ। ਕੈਨੇਡਾ ਤੁਸੀਂ ਜਾ ਸਕਦੇ ਹੋ, ਇਹ ਨਹੀਂ ਵੀ ਕੈਨੇਡਾ ਨੇ ਵੀਜ਼ੇ ਕੋਈ ਬੰਦ ਕਰਤੇ, ਕੋਈ ਬੰਦ ਨਹੀਂ ਹੋਏ। ਜਿਵੇਂ ਪਹਿਲਾਂ ਵੀਜ਼ੇ ਲੱਗ ਰਹੇ ਸੀ ਕੈਨੇਡਾ ਦੇ, ਅੱਜ ਵੀ ਉਦਾਂ ਹੀ ਲੱਗ ਰਹੇ ਆ। ਤੁਹਾਡੇ ਓਵਰਆਲ 6 ਬੈਂਡ ਚਾਹੀਦੇ ਆ, 5.5 ਈਚ ਦੇ ਨਾਲ ਤੁਸੀਂ ਕੈਨੇਡਾ ਜਾ ਸਕਦੇ ਹੋ। ਗੱਲ ਕਰਦੇ ਹਾਂ ਆਪਾਂ USA ਦੀ। USA world ਦੀ ਪਹਿਲੇ ਨੰਬਰ ਦੀ ਕੰਟਰੀ ਹੈ। ਤੁਸੀਂ USA ਜਾਣਾ ਹੈ, ਪਲੱਸ 2 ਪਾਸ ਚਾਹੀਦੇ ਹੋ, ਆਈਲੈਟਸ ਕੀਤਾ ਜਾਂ ਨਹੀਂ ਕੀਤਾ, ਪੀਟੀਈ ਕੀਤੀ ਹੈ ਜਾਂ ਨਹੀਂ ਕੀਤੀ, ਉਹ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਆਈਲੈਟਸ ਜਾਂ ਪੀਟੀਈ ਕੀਤੀ ਹੈ, ਉਹ ਪਲੱਸ ਪੁਆਇੰਟ ਹੈ। ਜੇ ਨਹੀਂ ਕੀਤੀ ਤਾਂ USA ਇੱਕੋ ਇੱਕ ਇੱਦਾਂ ਦਾ ਦੇਸ਼ ਹੈ ਜਿਹੜਾ ਵਿਦਆਊਟ ਆਈਲੈਟਸ ਔਰ ਪੀਟੀਈ ਤੁਹਾਨੂੰ ਤੁਹਾਡੇ ਇੰਟਰਵਿਊ ਬੇਸ ਤੇ ਤੁਹਾਨੂੰ ਵੀਜ਼ਾ ਦਿੰਦਾ। ਤੁਸੀਂ ਪਲੱਸ 2 ਪਾਸ ਹੋ, 5 ਸਾਲ ਦਾ ਵੀਜ਼ਾ ਮਿਲੇਗਾ। ਤੁਸੀਂ ਕੋਈ ਡਿਪਲੋਮਾ ਕੀਤਾ, ਡਿਗਰੀ ਕੀਤੀ ਹੈ, ਮਾਸਟਰ ਡਿਗਰੀ 'ਚ ਜਾਣਾ ਹੈ ਤਾਂ 2 ਸਾਲ ਦਾ ਜਾਂ 1.5 ਸਾਲ ਦਾ ਵੀਜ਼ਾ ਤੁਹਾਨੂੰ ਮਿਲੇਗਾ। ਸੋ ਇਸ ਕਰਕੇ ਤੁਸੀਂ USA ਬੜੀ ਆਸਾਨੀ ਦੇ ਨਾਲ ਜਾ ਸਕਦੇ ਹੋ। ਮੈਂ ਇੱਕ ਗੱਲ ਕਲੀਅਰ ਕਰਦਾ ਵੀ ਜੇ ਤੁਸੀਂ ਸਿੰਗਲ ਹੋ ਜਾਂ ਮੈਰਿਡ ਹੋ, ਪਰ ਤੁਸੀਂ ਜਾਓਗੇ ਸਿੰਗਲ ਹੀ।
ਤੁਸੀਂ ਮੈਰਿਡ ਨਹੀਂ ਜਾਓਗੇ। ਸੋ ਇਸ ਕਰਕੇ USA ਜਾਣਾ, ਸਾਡੀ ਕੰਪਨੀ ਤੁਹਾਨੂੰ 80,000 ਰੁਪਏ ਦੇ ਵਿੱਚ ਅਸੀਂ ਤੁਹਾਨੂੰ ਭੇਜਾਂਗੇ। ਤੁਸੀਂ ਪਹਿਲਾਂ ਜਿਹੜਾ ਐਡਵਾਂਸ ਪੈਸੇ ਦੇਣੇ ਹੈ, ਤੁਸੀਂ 80,000 ਰੁਪਇਆ ਦੇਣਾ ਹੈ। 80,000 ਦੇਣ ਤੋਂ ਬਾਅਦ ਅਸੀਂ ਤੁਹਾਡਾ ਵੀਜ਼ਾ ਲੈ ਕੇ ਦੇਵਾਂਗੇ। ਵੀਜ਼ਾ ਲੱਗਣ ਤੋਂ ਬਾਅਦ ਤੁਸੀਂ ਬਾਕੀ ਪੇਮੈਂਟ ਕਰਨੀ ਹੈ। ਔਰ ਇੰਟਰਵਿਊ ਦੀ ਤਿਆਰੀ, ਐਮਬੈਸੀ ਦੇ ਵਿੱਚ ਕਿੱਦਾਂ ਜਾਣਾ ਹੈ, ਕੀ ਤੁਹਾਡੀ ਪਰਸਨੈਲਿਟੀ ਹੋਏਗੀ, ਕਿਵੇਂ ਤੁਸੀਂ ਆਪਣੇ ਆਪ ਨੂੰ ਉੱਥੇ ਗੱਲ ਕਰਨੀ ਹੈ, ਜਾ ਕੇ ਇੰਟਰਵਿਊ ਦੇਣਾ ਹੈ, ਉਹ ਸਾਰੀ ਸਾਡੀ ਜ਼ਿੰਮੇਵਾਰੀ ਹੋਏਗੀ। ਅਸੀਂ ਤਿਆਰੀ ਕਰਾਵਾਂਗੇ ਔਰ ਤੁਹਾਨੂੰ ਵੀਜ਼ਾ ਲਵਾ ਕੇ ਦਵਾਂਗੇ USA ਦਾ। ਸੋ ਤੁਸੀਂ ਚਾਹੇ ਪਲੱਸ 2 ਪਾਸ ਹੋ, ਤੁਹਾਡੇ 50%, 55% ਨੰਬਰ ਹੈ, ਤੁਸੀਂ ਚਾਹੇ ਡਿਗਰੀ ਕਰਨੀ ਹੈ, ਚਾਹੇ ਤੁਸੀਂ ਮਾਸਟਰ ਡਿਗਰੀ ਕਰਨੀ ਹੈ, ਚਾਹੇ ਤੁਸੀਂ ਡਿਪਲੋਮਾ ਕਰਨਾ ਹੈ, ਤੇ ਤੁਸੀਂ USA ਬੜੀ ਆਸਾਨੀ ਦੇ ਨਾਲ ਅੱਜ ਦੇ ਟਾਈਮ 'ਚ ਜਾ ਸਕਦੇ ਹੋ। ਜੱਪ ਸਟੱਡੀ ਦੇ ਤੁਸੀਂ ਕਿਸੇ ਵੀ ਆਫਿਸ 'ਚ ਆ ਸਕਦੇ ਹੋ। ਤੁਸੀਂ ਮੈਨੂੰ ਮਿਲਣਾ ਹੈ, ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਮਿਲ ਸਕਦੇ ਹੋ। ਇਸ ਨੰਬਰ ਤੇ, ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ, ਇਹ ਤੇ ਫੋਨ ਕਰਕੇ ਟਾਈਮ ਫਿਕਸ ਕਰ ਲਿਓ। ਅਸੀਂ ਤੁਹਾਨੂੰ ਖੰਨੇ, ਮੋਹਾਲੀ, ਰਾਏਕੋਟ, ਜਲੰਧਰ ਕਿਹੜੇ ਦਿਨ ਮਿਲਾਂਗੇ, ਤੁਹਾਨੂੰ ਸਟਾਫ ਸਾਰਾ ਦੱਸ ਦੇਗਾ ਵੀ ਆਹ ਦਿਨ ਮੈਂ ਕਿਹੜੇ ਆਫਿਸ 'ਚ ਹੋਊਂਗਾ, ਜਾਂ ਸਾਡੇ ਜਿਹੜੇ ਆਫਿਸ ਦੇ ਇੰਚਾਰਜ ਨੇ ਉਹ ਤੁਹਾਨੂੰ ਮਿਲਣਗੇ। ਸੋ ਇਸ ਕਰਕੇ ਵੀਜ਼ਾ ਹਾਸਲ ਕਰਨਾ ਹੈ ਤਾਂ ਤੁਸੀਂ ਜੱਪ ਸਟੱਡੀ ਤੇ ਭਰੋਸਾ ਕਰ ਸਕਦੇ ਹੋ। ਜੱਪ ਸਟੱਡੀ ਇਦਾਂ ਦੀ ਕੰਪਨੀ ਹੈ ਜਿਹੜੀ ਜੇ ਤੁਹਾਨੂੰ ਕਹਿਤਾ ਵੀ ਵੀਜ਼ਾ ਲੱਗੇਗਾ ਤਾਂ ਲੱਗੇਗਾ। ਜੇ ਕੋਈ ਪ੍ਰੋਬਲਮ ਹੋਏਗੀ ਤਾਂ ਅਸੀਂ ਤੁਹਾਨੂੰ ਪਹਿਲਾਂ ਦੱਸ ਦੇਣਾ ਵੀ ਇਸ ਤਰੀਕੇ ਨਾਲ ਤੁਸੀਂ ਅਪਲਾਈ ਕਰੋਗੇ ਔਰ ਇੰਨੇ ਪਰਸੈਂਟ ਤੁਹਾਡੇ ਚਾਂਸ ਨੇ।
ਬਿਲਕੁਲ ਹੈ। ਜਿਹੜੇ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਤੁਸੀਂ ਕਾਲ ਕਰ ਸਕਦੇ ਹੋ ਸਾਨੂੰ ਸ਼ੋਅ ਦੌਰਾਨ ਵੀ, ਸ਼ੋਅ ਤੋਂ ਬਾਅਦ ਵੀ। ਸਵੇਰੇ 10 ਵਜੇ ਤੋਂ ਲੈ ਕੇ 6 ਵਜੇ ਤੱਕ ਇਹ ਨੰਬਰ ਦੀ ਜਿਹੜੀ ਹੈਲਪਲਾਈਨ ਹੈ ਓਪਨ ਰਹਿੰਦੀ ਹੈ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਹੋ, ਅਸੀਂ USA ਦੀ ਗੱਲ ਕਰ ਰਹੇ ਹਾਂ, ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਨਾ ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਤੁਸੀਂ ਆਪਣੀ ਪ੍ਰੋਫਾਈਲ ਹੈ ਜਿਹੜੀ ਡਿਸਕਸ ਕਰ ਸਕਦੇ ਹੋ ਔਰ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣ ਦਾ ਜਿਹੜਾ ਸੁਪਨਾ ਆਪਣਾ ਪੂਰਾ ਕਰ ਸਕਦੇ ਹੋ। ਸਰ, ਇੱਕ ਪਾਸੇ ਆਪਾਂ ਦੇਖਦੇ ਹਾਂ USA ਜਾਣ ਦੇ ਲਈ 50 ਲੱਖ, 40 ਲੱਖ ਇੰਨੀ ਅਮਾਉਂਟ ਜਿਹੜੀ ਹੈ ਲੱਗਦੀ ਹੈ। ਇੱਕ ਪਾਸੇ ਆਪਾਂ ਗੱਲ ਕਰ ਰਹੇ ਹਾਂ ਸਿਰਫ 80,000 ਰੁਪਏ ਵਿੱਚ USA ਜਾਇਆ ਜਾ ਸਕਦਾ ਹੈ, ਤੇ ਕਿਵੇਂ ਕੋਈ ਵਿਸ਼ਵਾਸ ਕਰ ਸਕਦਾ ਜੇ ਆਪਾਂ ਸਟੂਡੈਂਟਸ ਦੀ ਗੱਲ ਕਰਦੇ ਹਾਂ ਜਾਂ ਬੱਚਿਆਂ ਦੀ ਗੱਲ ਕਰਦੇ ਹਾਂ?
ਦੇਖੋ ਜੀ, ਜਿਹੜੇ ਬੱਚੇ ਨੇ USA ਜਾਣਾ, ਵਿਸ਼ਵਾਸ ਦੀ ਗੱਲ ਇਦਾਂ ਪਰਵਿੰਦਰ ਜੀ, ਅਸੀਂ ਕੋਈ ਜ਼ਿਆਦਾ ਪੈਸੇ ਨਹੀਂ ਲੈਣੇ, ਹਨਾ। ਜਿਹੜਾ 80,000 ਰੁਪਇਆ ਲੈਣਾ, ਉਹ ਵੀ ਸਟੂਡੈਂਟ ਦੇ ਉੱਪਰ ਹੀ ਲੱਗਣਾ। ਉਹਦੀ ਐਮਬੈਸੀ ਫੀਸ, I-20 ਮੰਗਾਣੀ ਹੈ, ਉਹਦੇ ਫੰਡ ਸ਼ੋਅ ਹੋਣੇ ਹੈ, ਸਭ ਕੁਝ ਹੋਣਾ ਹੈ। ਸੋ ਇਸ ਕਰਕੇ ਤੁਸੀਂ USA ਜਾਣਾ ਹੈ, ਤੁਹਾਡੇ ਕੋਲ ਬਹੁਤ ਵਧੀਆ ਮੌਕਾ ਹੈ। ਸਤੰਬਰ ਇਨਟੇਕ ਤੁਹਾਨੂੰ ਲੈ ਕੇ ਦੇਵਾਂਗੇ। ਤੁਸੀਂ ਚਾਹੇ ਕਾਲਜ 'ਚ ਜਾਓ, ਚਾਹੇ ਯੂਨੀਵਰਸਿਟੀ ਜਾਓ, ਡਿਪਲੋਮੇ 'ਚ ਜਾਓ, ਡਿਗਰੀ 'ਚ ਜਾਓ, ਮਾਸਟਰ ਡਿਗਰੀ 'ਚ ਜਾਓ। ਸਭ ਤੋਂ ਵੱਡੀ ਗੱਲ ਹੁੰਦੀ ਹੈ ਇੱਕ ਤੁਹਾਡਾ ਪੈਸਾ ਨਾ ਖਰਾਬ ਹੋਵੇ, ਦੂਜਾ ਜ਼ਿੰਮੇਵਾਰੀ ਹੁੰਦੀ ਹੈ ਵੀ ਤੁਸੀਂ ਜਿਹੜੇ ਪੈਸੇ ਦੇਣੇ ਹੈ ਉਹ ਸਹੀ ਤਰੀਕੇ ਦੇ ਨਾਲ ਉਹਨਾਂ ਦਾ ਯੂਜ਼ ਹੋਵੇ। ਕਿਵੇਂ? ਜਿਹੜੀ ਤੁਸੀਂ ਫੀਸ ਭਰਨੀ ਹੈ ਯੂਨੀਵਰਸਿਟੀ ਕਾਲਜ ਦੀ, ਉਹ ਤੁਸੀਂ ਆਪਣੇ ਸਿੱਧੀ ਅਕਾਊਂਟ ਦੇ ਵਿੱਚੋਂ ਬਾਹਰ ਭੇਜਣੀ ਹੈ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਤੁਹਾਡੇ ਅਕਾਊਂਟ ਦੇ ਵਿੱਚ ਪ੍ਰੋਪਰ ਤੁਸੀਂ ਫੰਡ ਸ਼ੋਅ ਕਰਨੇ ਹੈ। ਉਹ ਕਿੱਦਾਂ ਕਰਨੇ ਹੈ, ਕਿੱਦਾਂ ਹੋਣਗੇ, ਅਸੀਂ ਤੁਹਾਨੂੰ ਦੱਸਾਂਗੇ। ਸੋ ਕਿਹੜੀ ਸਿਟੀ 'ਚ ਜਾਣਾ ਹੈ, ਕਿਹੜੇ ਕਾਲਜ 'ਚ ਜਾਣਾ ਹੈ, ਕਿਹੜੀ ਯੂਨੀਵਰਸਿਟੀ ਜਾਣਾ ਹੈ, ਤੁਸੀਂ ਸਾਨੂੰ ਦੱਸੋ, ਅਸੀਂ ਉੱਥੇ ਹੀ ਤੁਹਾਨੂੰ ਐਡਮਿਸ਼ਨ ਦਵਾਵਾਂਗੇ ਤੇ ਉਸੇ ਸ਼ਹਿਰ ਦੇ ਵਿੱਚ, ਸਿਟੀ 'ਚ ਜਿਹੜੀ ਤੁਸੀਂ ਕਹੋਗੇ ਜਾਂ ਸਟੇਟ 'ਚ ਤੁਸੀਂ ਕਹੋਗੇ, ਉੱਥੇ ਦਾ ਅਸੀਂ ਤੁਹਾਨੂੰ ਵੀਜ਼ਾ ਲੈ ਕੇ ਦੇ ਦਾਂਗੇ। ਸੋ ਐਡੇ ਘੱਟ ਅਮਾਉਂਟ ਦੇ ਵਿੱਚ ਮੈਨੂੰ ਲੱਗਦਾ 80,000 ਦੇ ਵਿੱਚ ਕੋਈ USA ਦਾ ਤੁਹਾਨੂੰ ਵੀਜ਼ਾ ਨਹੀਂ ਲੈ ਕੇ ਦੇਗਾ ਔਰ ਕੋਈ ਵੀ ਪੈਸਾ ਤੁਹਾਡਾ ਖਰਾਬ ਨਹੀਂ ਹੋਏਗਾ। ਅਸੀਂ ਜੇ ਤੁਹਾਨੂੰ ਕਹਿਤਾ ਵੀ ਤੁਹਾਡਾ ਵੀਜ਼ਾ ਲੱਗੇਗਾ ਤਾਂ ਵੀਜ਼ਾ ਲੱਗੇਗਾ।
ਬਿਲਕੁਲ, USA ਜਾਣ ਵਾਲੇ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ ਜਿਹੜੇ, ਤਾਂ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡੀ ਐਲੀਜੀਬਿਲਟੀ ਹੈ, ਕਿੰਨੇ ਬੈਂਡ ਸਕੋਰ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ ਔਰ ਵਿਦਆਊਟ ਆਈਲੈਟਸ ਦੇ ਲਈ ਵੀ ਬਹੁਤ ਸਾਰੀਆਂ USA ਦੇ ਵਿੱਚ ਆਪਸ਼ਨਾਂ ਨੇ। ਨਾਲ ਦੀ ਨਾਲ ਸਰ, ਫਿਰ ਆਪਾਂ ਆਸਟ੍ਰੇਲੀਆ ਤੇ ਆਉਂਦੇ ਹਾਂ। ਇੱਕ ਸਵਾਲ ਹੋਰ ਹੈ, ਜਦੋਂ USA study ਦੀ ਗੱਲ ਆਉਂਦੀ ਹੈ, ਚਾਹੇ ਟੂਰਿਸਟ ਦੀ ਗੱਲ ਆਉਂਦੀ ਹੈ, ਤਾਂ ਨਾਲ ਦੀ ਨਾਲ ਇੱਕ ਇੰਟਰਵਿਊ ਦੀ ਗੱਲ ਆਉਂਦੀ ਹੈ। ਇੰਟਰਵਿਊ ਤੋਂ ਡਰ ਜਾਂਦੇ ਆ ਬੱਚੇ। ਇੰਟਰਵਿਊ ਦੀ ਤਿਆਰੀ Jap Study Abroad ਵੱਲੋਂ ਕਿਸ ਤਰ੍ਹਾਂ ਦੇ ਨਾਲ ਕਰਾਈ ਜਾਂਦੀ ਹੈ ਔਰ ਕਿੰਨੇ ਕੁ ਸਮੇਂ ਦੇ ਵਿੱਚ ਬੱਚਾ ਸਿੱਖ ਜਾਂਦਾ ਹੈ, ਜਾਂ ਜਿਹੜੇ ਸੁਣ ਰਹੇ ਨੇ, ਕਿਸੇ ਨੇ ਇੰਟਰਵਿਊ ਦੇਣ ਜਾਣਾ, ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਉਹ?
ਦੇਖੋ ਜੀ, ਜੇ ਤੁਸੀਂ ਸਿਰਫ ਇੰਟਰਵਿਊ ਦੇਣਾ ਹੀ ਵੀਜ਼ਾ ਨਹੀਂ ਲੱਗਦਾ, ਹਨਾ। ਸਾਡੀ ਕੰਪਨੀ ਅਸੀਂ ਕੀ ਕਰਦੇ ਹਾਂ, ਜਿਹੜਾ ਸਾਡੇ ਥਰੂ USA ਦਾ ਵੀਜ਼ਾ ਅਪਲਾਈ ਕਰਦਾ, ਉਹਦੀ ਪਰਸਨੈਲਿਟੀ, ਕੱਪੜੇ, ਲੁੱਕ, ਬੋਲਣ ਦਾ ਤਰੀਕਾ, ਅੰਦਰ ਜਦੋਂ ਤੁਸੀਂ ਵੀਜ਼ਾ ਆਫਿਸਰ ਦੇ ਸਾਹਮਣੇ ਜਾਣਾ ਹੈ, ਤੁਸੀਂ ਕੀ ਕਹਿਣਾ ਹੈ ਉਹਨੂੰ, ਸੋ ਇਹ ਚੀਜ਼ਾਂ ਅਸੀਂ ਤੁਹਾਨੂੰ ਪੂਰਾ ਪ੍ਰਪੇਅਰ ਕਰਵਾਉਂਦੇ ਹਾਂ, ਪੂਰੀ ਤਿਆਰੀ ਕਰਾਈ ਜਾਂਦੀ ਹੈ ਸਾਡੀ ਟੀਮ ਵੱਲੋਂ। ਤੁਸੀਂ ਸੱਚ ਮੰਨਿਓ ਵੀ ਜਿਹੜਾ ਵੀ ਅੱਜ ਤੱਕ ਅਸੀਂ ਜਦੋਂ ਵੀ USA ਦਾ ਚਾਹੇ ਟੂਰਿਸਟ ਚਾਹੇ ਸਟੱਡੀ ਵੀਜ਼ਾ ਅਪਲਾਈ ਕਰਦੇ ਹਾਂ ਤਾਂ ਉਹ ਲੱਗਣ ਦੇ ਵਿੱਚ ਸਕਸੈਸਫੁਲ ਹੋ ਜਾਂਦਾ, ਕਿਉਂਕਿ ਜਦੋਂ ਬੰਦੇ ਨੇ ਜਾਣਾ ਹੀ ਵਧੀਆ ਤਰੀਕੇ ਦੇ ਨਾਲ ਹੈ, ਤੁਸੀਂ ਇੱਕ ਵੀਜ਼ਾ ਆਫੀਸਰ ਦੇ ਸਾਹਮਣੇ ਇੱਕ ਵਧੀਆ ਤਰੀਕੇ ਨਾਲ ਜਾਂਦੇ ਹੋ, ਵਧੀਆ ਤਰੀਕੇ ਨਾਲ ਆਨਸਰ ਕਰਦੇ ਹੋ, ਤਾਂ ਤੁਸੀਂ ਵੀਜ਼ਾ ਹਾਸਲ ਕਰ ਲੈਂਦੇ ਹੋ।
ਬਿਲਕੁਲ, ਨਾਲ ਦੀ ਨਾਲ ਆਪਾਂ ਗੱਲ ਕਰ ਰਹੇ ਹਾਂ ਆਸਟ੍ਰੇਲੀਆ ਦੀ। USA ਵਾਲੇ ਸਟੂਡੈਂਟ ਨੂੰ ਆਪਾਂ ਦੱਸਿਆ ਕਿ ਤੁਹਾਡੇ ਲਈ ਬਹੁਤ ਸਾਰੀਆਂ ਆਪਸ਼ਨਸ ਨੇ, ਬਿਨਾਂ ਆਈਲੈਟਸ ਤੋਂ ਤੁਸੀਂ ਜਾ ਸਕਦੇ ਹੋ, ਇੰਟਰਵਿਊ ਤੋਂ ਘਬਰਾਉਣ ਦੀ ਲੋੜ ਨਹੀਂ। ਇੰਟਰਵਿਊ ਦੀ ਤਿਆਰੀ ਤੁਹਾਨੂੰ Jap Study Abroad ਵੱਲੋਂ ਪ੍ਰੋਪਰ ਤਰੀਕੇ ਦੇ ਨਾਲ ਕਰਵਾਈ ਜਾਊਗੀ। ਸਰ, ਆਸਟ੍ਰੇਲੀਆ ਦੇ ਵਿੱਚ ਹੁਣ ਜਿਸ ਤਰ੍ਹਾਂ ਦੇ ਨਾਲ ਪਿਛਲੇ ਸ਼ੋਅ 'ਚ ਵੀ ਆਪਾਂ ਗੱਲ ਕੀਤੀ ਸੀ ਕਿ ਫੀਸ ਦੇ ਵਿੱਚ ਵਾਧਾ ਹੋਇਆ, ਫੀਸ ਵਧਣ ਤੋਂ ਬਾਅਦ ਕਿੰਨੇ ਕੁ ਆਸਟ੍ਰੇਲੀਆ ਅਪਲਾਈ ਕਰਨ ਦਾ ਰੁਝਾਨ ਵਧਿਆ ਜਾਂ ਘਟਿਆ, ਕਿਸ ਤਰ੍ਹਾਂ ਨਾਲ ਹੈਗਾ?
ਦੇਖੋ ਪਰਵਿੰਦਰ ਜੀ, ਮੈਨੂੰ ਨਾ ਬਹੁਤ ਸਾਲ ਹੋ ਗਏ ਇਹ ਕੰਮ ਕਰਦੇ ਨੂੰ। ਆਸਟ੍ਰੇਲੀਆ ਦੇ ਜਦੋਂ ਜਦੋਂ ਵੀ ਵੀਜ਼ੇ ਖੁੱਲੇ ਨੇ ਖੁੱਲੇ ਤੌਰ ਤੇ, ਉਹ ਇਸੇ ਮਹੀਨਿਆਂ ਦੇ ਵਿੱਚ ਖੁੱਲੇ ਨੇ, ਜੁਲਾਈ ਦੇ ਵਿੱਚ ਜਾਂ ਸਤੰਬਰ ਦੇ ਵਿੱਚ। ਇਹ ਉਹਨਾਂ ਨੇ ਇੰਟੀਮੇਸ਼ਨ ਦਿੱਤਾ ਵੀ ਜੁਲਾਈ ਦੇ ਵਿੱਚ ਉਹਨਾਂ ਨੇ ਫੀਸ ਵਧਾਈ ਹੈ। ਤੁਸੀਂ ਦੇਖਿਓ ਸਤੰਬਰ ਇਨਟੇਕ ਦੇ ਵੀਜ਼ੇ ਕਿੰਨੇ ਵਧੀਆ ਤਰੀਕੇ ਨਾਲ ਆਉਣਗੇ। ਜਦੋਂ ਹੁਣ ਆਸਟ੍ਰੇਲੀਆ ਨੇ ਫੀਸ ਕਿਉਂ ਵਧਾਈ? ਦੇਖੋ, ਕਾਲਜ ਦੀ ਫੀਸ ਨਹੀਂ ਵਧਾਈ, ਯੂਨੀਵਰਸਿਟੀਆਂ ਦੀ ਫੀਸ ਨਹੀਂ ਵਧਾਈ, ਕਿਉਂਕਿ ਉੱਥੇ ਦੇ ਜਿਹੜੀ ਇਕਨੋਮੀ ਹੈ, ਗੌਰਮੈਂਟ ਹੈ ਜਿਹੜੀ, ਉਹ ਡਾਊਨ ਜਾ ਰਹੀ ਹੈ।
ਕਿਉਂਕਿ ਸੋਰਸ ਆਫ ਇਨਕਮ ਕਾਫੀ ਸਾਲਾਂ ਤੋਂ ਬਹੁਤ ਘੱਟ ਵੀਜ਼ੇ ਆਸਟ੍ਰੇਲੀਆ ਦੇ ਰਿਹਾ ਸੀ। ਮੈਂ ਜੇ ਆਪਣੀ ਗੱਲ ਕਰਾਂ, ਪਹਿਲਾਂ 100 ਚੋਂ 95 ਵੀਜ਼ੇ ਲੈਂਦਾ ਸੀ, 98 ਵੀ ਲੈਂਦਾ ਸੀ। ਆ ਪਿੱਛੇ ਜੇ 100 ਚੋਂ 70 ਜਾਂ 65 ਵੀਜ਼ੇ ਲੱਗੇ ਨੇ। ਸੋ ਇਸ ਕਰਕੇ ਹੁਣ ਤੁਸੀਂ ਤਿਆਰੀ ਕਰ ਲਓ। ਜਿਹੜਾ ਵੀ ਬੱਚਾ, ਤੁਸੀਂ ਆਈਲੈਟਸ ਕੀਤੀ ਹੋਈ ਹੈ, 6 ਬੈਂਡ ਹੈ ਤੁਹਾਡੇ ਓਵਰਆਲ, 1 ਚੋਂ 2 ਚੋਂ 5 ਨੇ, 5.5 ਨੇ, ਕੋਈ ਮੈਟਰ ਨਹੀਂ ਕਰਦਾ। ਤੁਹਾਡੇ 48% ਨੰਬਰ ਨੇ, ਚਾਹੇ ਤੁਹਾਡੇ 50% ਨੇ, ਚਾਹੇ 60% ਹੈ, ਚਾਹੇ 55% ਹੈ। ਤੁਸੀਂ ਪਲੱਸ 2 ਕੀਤੀ ਹੈ, 3-4 ਸਾਲ ਦਾ ਗੈਪ ਪੈ ਗਿਆ। ਆਸਟ੍ਰੇਲੀਆ ਕਦੇ ਵੀ ਗੈਪ ਦੇ ਨਾਲ ਵੀਜ਼ਾ ਰਿਜੈਕਟ ਨਹੀਂ ਕਰਦਾ। ਕਦੇ ਵੀ ਆਸਟ੍ਰੇਲੀਆ ਤੁਹਾਡੇ ਗੈਪ ਦੇ ਨਾਲ ਇਹ ਨਹੀਂ ਪੁੱਛਦਾ ਵੀ ਤੁਹਾਡਾ ਗੈਪ ਪੈ ਗਿਆ ਜੀ, ਮੈਂ ਤੁਹਾਨੂੰ ਵੀਜ਼ਾ ਰਿਜੈਕਟ ਕਰਕੇ ਦੇ ਰਿਹਾ, ਤੁਸੀਂ ਇਸ ਕੰਟਰੀ 'ਚ ਨਹੀਂ ਜਾ ਸਕਦੇ। ਘੱਟ ਨੰਬਰਾਂ ਕਰਕੇ ਕਦੇ ਵੀ ਆਸਟ੍ਰੇਲੀਆ ਵੀਜ਼ਾ ਰਿਜੈਕਟ ਨਹੀਂ ਕਰਦਾ। ਸੋ ਤੁਸੀਂ ਹੁਣ ਰੈਡੀ ਹੋ ਜਾਓ। ਉੱਥੇ ਦੀ ਇਕਨੋਮੀ ਬਹੁਤ ਜ਼ਿਆਦਾ ਡਾਊਨ ਜਾ ਰਹੀ ਸੀ, ਇਸ ਕਰਕੇ ਗੌਰਮੈਂਟ ਨੇ ਸੋਚਿਆ ਵੀ ਅਸੀਂ ਸਟੂਡੈਂਟ ਨੂੰ ਤਾਂ ਬੁਲਾਉਣਾ ਹੀ ਹੈ। ਹੁਣ ਤੁਸੀਂ ਦੇਖੋ, 5-6 ਲੱਖ ਸਟੂਡੈਂਟ ਘੱਟੋ ਘੱਟ ਆਸਟ੍ਰੇਲੀਆ ਦੀ ਗੌਰਮੈਂਟ ਹੈ ਜਿਹੜੀ 5-6 ਲੱਖ ਸਟੂਡੈਂਟ ਨੂੰ ਵੀਜ਼ਾ ਦੇਗੀ। ਤੁਸੀਂ ਇੱਕ ਗੱਲ ਨੋਟ ਕਰ ਲਓ ਵੀ ਪਹਿਲਾਂ ਜੇ ਡਾਲਰ ਜਿਹੜੀ ਹੈ ਐਮਬੈਸੀ ਫੀਸ ਜਾਂਦੀ ਸੀ, $540 ਜਾਂਦੀ ਸੀ, ਹੁਣ $1600 ਜਾਣੀ ਹੈ। 1100, 1000 ਸਮਝ ਲਓ, $60 ਉਹਨਾਂ ਨੇ ਵਧਾਤੀ। ਤੁਸੀਂ $1060 ਨੂੰ 5 ਲੱਖ ਬੱਚਿਆਂ ਨਾਲ ਗੁਣਾ ਕਰ ਲਓ, ਕਰੋੜਾਂ ਦੇ ਵਿੱਚ ਉੱਥੇ ਪੈਸਾ ਜਾਣਾ ਹੈ, ਸੌਆਂ ਕਰੋੜਾਂ ਦੇ ਵਿੱਚ, ਠੀਕ ਹੈ ਜੀ। ਇਕਨੋਮੀ ਕਿੱਥੇ ਦੇਸ਼ ਦੀ ਜਾਏਗੀ? ਸੋ ਇਸ ਕਰਕੇ ਜਿਹੜੀਆਂ ਉਹ ਕੰਟਰੀਆਂ ਨੇ, ਜਿਹੜੇ ਉੱਥੇ ਦੇ ਲੋਕ ਨੇ, ਉਹ ਬਹੁਤ ਵੱਡੇ ਸਿਆਣਪ ਦੇ ਨਾਲ ਫੈਸਲਾ ਲੈਂਦੇ ਆ ਤਾਂ ਜੋ ਕੰਟਰੀ ਦਾ ਫਾਇਦਾ ਹੋਵੇ। ਦੇਖੋ, ਸਾਡਾ ਫਾਇਦਾ ਕੀ ਹੈ? ਸਾਡੇ ਬੱਚੇ ਆਸਟ੍ਰੇਲੀਆ ਪਹੁੰਚਣਗੇ, ਇਹ ਸਾਡਾ ਫਾਇਦਾ ਹੈ। ਸਾਡੇ ਬੱਚਿਆਂ ਨੂੰ ਵੀਜ਼ਾ ਮਿਲ ਜਾਏਗਾ, ਇਹ ਸਾਡਾ ਫਾਇਦਾ ਹੈ। ਕੋਈ ਗੱਲ ਨਹੀਂ, ਜਿੱਥੇ ਸਾਡੇ ਬੱਚੇ ਨੇ 7-8 ਲੱਖ ਰੁਪਈਆ ਕਾਲਜ ਦੀ ਫੀਸ ਭਰਨੀ ਹੈ, ਉੱਥੇ ਅਸੀਂ 92,000 ਰੁਪਈਆ ਐਮਬੈਸੀ ਫੀਸ ਵੀ ਭਰ ਦਾਂਗੇ, ਪਰ ਵੀਜ਼ੇ ਲੱਗਣਗੇ। ਵੀਜ਼ੇ ਬਹੁਤ ਵਧੀਆ ਤਰੀਕੇ ਨਾਲ ਲੱਗਣਗੇ, ਚਾਹੇ ਤੁਸੀਂ ਸਿੰਗਲ ਹੋ, ਚਾਹੇ ਤੁਸੀਂ ਸਪਾਊਸ ਹੋ। ਅੱਖਾਂ ਬੰਦ ਕਰਕੇ ਸਤੰਬਰ ਇਨਟੇਕ ਔਰ ਤੁਸੀਂ ਜਨਵਰੀ ਇਨਟੇਕ ਲਈ ਅਪਲਾਈ ਕਰ ਸਕਦੇ ਹੋ। ਸ਼ਾਇਦ ਅਕਤੂਬਰ ਇਨਟੇਕ ਵੀ ਮਿਲੇਗਾ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਹੁਣ ਅਕਤੂਬਰ ਇਨਟੇਕ ਵੀ ਹੈ।
ਹੂੰ
ਕੋਈ ਇਹ ਸੋਚਣ ਦੀ ਲੋੜ ਨਹੀਂ ਵੀ ਅਸੀਂ ਯੂਨੀਵਰਸਿਟੀ 'ਚ ਜਾਈਏ ਤਾਂ ਸਾਡਾ ਵੀਜ਼ਾ ਲੱਗੂਗਾ।
ਹੂੰ
ਤੁਸੀਂ ਕਾਲਜ ਦਾ ਵੀਜ਼ਾ ਅਪਲਾਈ ਕਰੋ, ਡਿਪਲੋਮਾ ਲਓ ਸਿੰਪਲ ਵਧੀਆ ਤਰੀਕੇ ਨਾਲ, ਵਧੀਆ ਕਾਲਜ, ਚਾਹੇ ਲੈਵਲ 1 ਦਾ ਹੋਵੇ, ਚਾਹੇ 2 ਦਾ, ਚਾਹੇ 3 ਦਾ ਹੋਵੇ। ਇਹ ਨਾ ਪ੍ਰਵਿੰਦਰ ਜੀ, ਆਪਣੇ ਨਾ ਕਨਫਿਊਜ਼ ਬਹੁਤ ਹੁੰਦੇ ਨੇ ਬੱਚੇ ਵੀ ਯੂਨੀਵਰਸਿਟੀ ਜਾਵਾਂਗੇ ਸਾਡਾ ਵੀਜ਼ਾ ਲੱਗੇਗਾ।
ਹੂੰ ਹੂੰ
ਤੁਸੀਂ ਸੱਚ ਮੰਨਿਓ, ਜਿਹੜਾ ਕਾਲਜ ਲੈਵਲ 1 ਦਾ, ਚਾਹੇ 2 ਦਾ, ਚਾਹੇ 3 ਦਾ, ਚਾਹੇ ਯੂਨੀਵਰਸਿਟੀ ਹੈ, ਸਾਰੀਆਂ ਉੱਥੇ ਦੀ ਗੌਰਮੈਂਟ ਦੇ ਅੰਡਰ ਨੇ, ਕਾਲਜ ਵੀ, ਯੂਨੀਵਰਸਿਟੀਆਂ ਵੀ। ਰੂਲ ਦੇ ਵਿੱਚ ਰਹਿ ਕੇ ਤੁਹਾਡਾ ਵੀਜ਼ਾ ਅਪਲਾਈ ਕਰਨਾ ਹੈ ਕਾਲਜ ਵਾਲਿਆਂ ਨੇ, ਰੂਲ ਦੇ ਵਿੱਚ ਰਹਿ ਕੇ ਤੁਹਾਨੂੰ ਉਹਨਾਂ ਨੇ ਡਾਕੂਮੈਂਟਸ ਲੈਣੇ ਹੈ, ਆਫਰ ਲੈਟਰ ਦੇਣਾ ਹੈ।
ਹੂੰ
ਤੁਹਾਤੋਂ ਫੀਸ ਲੈਣੀ ਹੈ, ਤੁਹਾਨੂੰ COE ਦੇਣੀ ਹੈ। ਕੋਈ ਵੀ ਕਾਲਜ ਗੌਰਮੈਂਟ ਦੇ ਖਿਲਾਫ ਜਾਂ ਐਦਾਂ ਦਾ ਕੋਈ ਕੰਮ ਨਹੀਂ ਕਰ ਸਕਦਾ ਜਿਹਦੇ ਨਾਲ ਸਟੂਡੈਂਟ ਦਾ ਨੁਕਸਾਨ ਹੋਵੇ। ਅੱਜ ਦੇ ਟਾਈਮ 'ਚ ਤੁਹਾਡੇ ਕੋਲ ਮੌਕਾ ਹੈ ਆਸਟ੍ਰੇਲੀਆ ਦੀ ਫਾਈਲ ਲਾਉਣ ਦਾ। ਜੇ ਤੁਹਾਡਾ 2 ਮਹੀਨੇ, ਮਹੀਨਾ ਪਹਿਲਾਂ, 4 ਮਹੀਨੇ ਪਹਿਲਾਂ ਵੀਜ਼ਾ ਰਿਜੈਕਟ ਹੋਇਆ ਜਾਂ 20-25 ਦਿਨ ਪਹਿਲਾਂ ਰਿਜੈਕਟ ਹੋਇਆ, ਇੱਕ ਵਾਰੀ ਮੇਰੇ ਕਹਿਣ ਤੇ ਦੁਬਾਰਾ ਫਾਈਲ ਲਾ ਕੇ ਦੇਖੋ, ਕਿਉਂਕਿ ਉਹਨਾਂ ਨੇ ਹੁਣ ਵੀਜ਼ੇ ਈਜ਼ੀ ਕੀਤੇ ਨੇ।
ਹੂੰ ਹੂੰ
ਇਹ ਸੱਚ ਹੈ ਵੀ ਵੀਜ਼ੇ ਵਾਕਈ ਈਜ਼ੀ, ਕਿਉਂਕਿ ਸਾਡਾ ਦੇਖੋ ਹੁਣ ਮੇਰੇ 3 ਇਮੀਗ੍ਰੇਸ਼ਨ ਲਾਇਰ ਨੇ ਆਸਟ੍ਰੇਲੀਆ ਦੇ ਵਿੱਚ, ਜਿਨ੍ਹਾਂ ਦੇ ਥਰੂ ਮੈਂ ਫਾਈਲਾਂ ਲਗਵਾਉਣਾ ਹੈ ਨਾ, ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ।
ਹੂੰ
ਉਹ ਕਹਿੰਦੇ ਵਾਲੀਆ ਜੀ ਇੰਟੀਮੇਸ਼ਨ ਹੈ ਇਹ, ਕਿਉਂਕਿ ਜਿਹੜਾ ਬੰਦਾ ਆਸਟ੍ਰੇਲੀਆ ਬੈਠਾ ਉਹਨੂੰ ਪਤਾ ਉੱਥੇ ਦੀ ਇਕਨੋਮੀ ਕਿੰਨੀ ਡਾਊਨ ਹੈ, ਉੱਥੇ ਦੇ ਕੰਮ ਕਿੰਨੇ ਡਾਊਨ ਨੇ।
ਹੂੰ
ਇਹ ਜਿਹਨੂੰ ਮਰਜ਼ੀ ਪੁੱਛ ਲਓ, ਚਾਹੇ ਉੱਥੇ ਦੇ ਸਿਟੀਜ਼ਨ ਨੇ, ਚਾਹੇ PR ਹੈ, ਚਾਹੇ ਜਿਹੜੇ ਬੱਚੇ ਇੱਥੋਂ ਗਏ ਹੋਏ ਨੇ, ਉਹ ਵਾਕਈ ਹੁਣ ਕਈ ਬਿਜ਼ਨਸਮੈਨ ਵੀ ਕਹਿਣ ਲੱਗੇ, ਕਾਲਜਾਂ ਵਾਲੇ ਵੀ ਪਿੱਟ ਰਹੇ ਨੇ, ਯੂਨੀਵਰਸਿਟੀਆਂ ਵਾਲੇ ਵੀ ਪਿੱਟ ਰਹੇ ਨੇ ਵੀ ਸਾਡੇ ਕੋਲ ਬੱਚਾ ਨਹੀਂ ਹੈਗਾ।
ਹੂੰ
ਠੀਕ ਹੈ ਜੀ। ਹੁਣ ਜਿਵੇਂ ਇੱਥੇ ਸਾਡੇ ਇੰਡੀਆ 'ਚ ਸੀਗਾ, ਪਲੱਸ 2 ਤੋਂ ਬਾਅਦ ਬੱਚੇ ਬਾਹਰ ਚਲੇ ਜਾਂਦੇ ਸੀ ਕੈਨੇਡਾ, ਇੱਥੇ ਕਾਲਜ ਯੂਨੀਵਰਸਿਟੀ ਵਾਲੇ ਵਿਹਲੇ ਹੋ ਗਏ ਸੀ।
ਹੂੰ ਹੂੰ
ਹੁਣ ਕੈਨੇਡਾ ਨੇ ਸਖਤਾਈ ਕੀਤੀ, ਇੱਥੇ ਫੋਨ ਆਉਣੇ ਸ਼ੁਰੂ ਹੋ ਗਏ ਬੱਚਿਆਂ ਨੂੰ ਐਡਮਿਸ਼ਨ ਦਵਾਓ ਜੀ, ਹਨਾ।
ਹੂੰ
ਕਾਲਜ ਵਾਲੇ ਹੁਣ ਭੰਗੜੇ ਪਾ ਰਹੇ ਨੇ।
ਹੂੰ
ਇਹੀ ਜਿਹੜੀ ਹੈਗੀ ਪ੍ਰੋਬਲਮ ਹੁਣ ਆਸਟ੍ਰੇਲੀਆ ਦੇ ਵਿੱਚ ਹੈ। ਜਿਹੜੇ ਆਸਟ੍ਰੇਲੀਆ ਦੇ ਵਿੱਚ ਕਾਲਜ ਨੇ ਉਹ ਰੌਲਾ ਪਾ ਰਹੇ ਨੇ ਗੌਰਮੈਂਟ ਨੂੰ ਵੀ ਅਸੀਂ ਬਹੁਤ ਜ਼ਿਆਦਾ ਡਾਊਨ ਜਾ ਰਹੇ ਹਾਂ, ਦੇਸ਼ ਦੀ ਇਕਨੋਮੀ ਡਾਊਨ ਜਾ ਰਹੀ ਹੈ।
ਹੂੰ
ਕਿਉਂਕਿ ਦੇਖੋ ਕੰਮ ਕਿਹਨੇ ਕਰਨਾ, ਸਭ ਤੋਂ ਵੱਧ ਸਟੂਡੈਂਟ ਕੰਮ ਕਰਦਾ, ਸਭ ਤੋਂ ਵੱਧ ਟੈਕਸ ਕੌਣ ਦਿੰਦਾ?
ਹੂੰ
ਸਟੂਡੈਂਟ ਦਿੰਦਾ। ਸਭ ਤੋਂ ਵੱਧ ਟੈਕਸ ਤੇ ਜਿਹਨੇ ਦੇਖੋ ਪਹਿਲਾਂ ਫੀਸ ਦੇ ਵਿੱਚ ਟੈਕਸ, ਫਿਰ ਇਨਕਮ ਦੇ ਵਿੱਚ ਟੈਕਸ, ਫਿਰ ਗੱਡੀਆਂ ਲੈਣੀਆਂ ਉਹਦੀਆਂ ਟੈਕਸ, ਘਰ ਲੈਣੇ ਆ ਉਹਦੇ ਵਿੱਚ ਟੈਕਸ, ਆ ਕੀ ਕਹਿੰਦੇ ਆ PR ਲੈਣੀ ਆ ਉਦੋਂ ਟੈਕਸ ਦਿੰਦੇ ਆ, ਹਨਾ।
ਹੂੰ ਹੂੰ
ਸੋ ਇਸ ਕਰਕੇ ਇੱਕ ਜਿਹੜਾ ਸਟੂਡੈਂਟ ਹੈ ਨਾ, ਜਿੰਨੀ ਕਮਾਈ ਉਹ ਤੋਂ ਹੁੰਦੀ ਆ ਉੱਥੇ ਦੀ ਗੌਰਮੈਂਟ ਨੂੰ, ਹੋਰ ਕਿਸੇ ਵੀ ਬੰਦੇ ਤੋਂ ਨਹੀਂ ਹੋ ਸਕਦੀ। ਜੇ ਕੋਈ ਮਜ਼ਦੂਰੀ ਕਰਨੀ ਹੈ, ਲੇਬਰ ਦਾ ਕੰਮ ਕਰਨਾ, ਉਹ ਵੀ ਸਟੂਡੈਂਟ ਕਰਦਾ। ਸੋ ਇਸ ਕਰਕੇ ਤੁਸੀਂ ਰੈਡੀ ਹੋ ਜਾਓ, ਆਸਟ੍ਰੇਲੀਆ ਦੇ ਵੀਜ਼ੇ ਖੁੱਲ੍ਹ ਚੁੱਕੇ ਨੇ, ਖੁੱਲ੍ਹੇ ਦਿਲ ਨਾਲ ਉਹਨਾਂ ਨੇ 5-6 ਲੱਖ ਬੱਚੇ ਨੂੰ ਹੁਣ ਵੀਜ਼ਾ ਦੇਣਾ ਹੈ। ਜਿੱਦਾਂ ਜੱਪ ਸਟੱਡੀ ਹੈ, ਵਧੀਆ ਅਸੀਂ ਕੰਮ ਕਰਦੇ ਹਾਂ, ਰੱਬ ਤੋਂ ਡਰ ਕੇ, ਬਾਬੇ ਨਾਨਕ ਤੋਂ ਡਰ ਕੇ ਕੰਮ ਕਰਦੇ ਹਾਂ। ਤੁਸੀਂ ਖੰਨੇ, ਮੋਹਾਲੀ, ਜਲੰਧਰ, ਰਾਏਕੋਟ ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਇੱਕ ਵਾਰੀ ਟਾਈਮ ਫਿਕਸ ਕਰ ਲਿਓ ਤਾਂ ਜੋ ਅਸੀਂ ਤੁਹਾਨੂੰ ਵਧੀਆ ਤਰੀਕੇ ਨਾਲ ਸਮਝਾ ਸਕੀਏ। ਜਿਵੇਂ ਲੋਕਾਂ ਦੇ ਵੀਜ਼ੇ ਲਵਾਏ ਨੇ, ਤੁਹਾਡਾ ਵੀ ਆਸਟ੍ਰੇਲੀਆ ਦਾ ਵੀਜ਼ਾ ਲਗਵਾ ਕੇ ਦੇਵਾਂਗੇ।
ਹੂੰ ਬਿਲਕੁਲ। ਸਰ, ਤੁਸੀਂ ਹੁਣੇ ਗੱਲ ਕੀਤੀ ਸੀ ਰਿਫਿਊਜ਼ਲ ਵਾਲੀ। ਅਸਲ 'ਚ ਐਵੇਂ ਹੁੰਦਾ ਕਿ ਜੇਕਰ ਤੁਸੀਂ ਕੈਨੇਡਾ ਸਟੱਡੀ ਵੀਜ਼ਾ ਅਪਲਾਈ ਕੀਤਾ ਹੈ, ਯੂਕੇ ਅਪਲਾਈ ਕੀਤਾ ਜਾਂ ਹੋਰ ਕਿਸੇ ਮੁਲਕ ਦੇ ਵਿੱਚ, ਤਾਂ ਉਹ ਕਹਿੰਦੇ ਆ ਵੀ ਤੁਸੀਂ ਰੀਅਪਲਾਈ ਕਰੋ, ਤੁਹਾਨੂੰ ਅਸੀਂ ਵੀਜ਼ਾ ਦੇ ਸਕਦੇ ਹਾਂ। ਕੈਨੇਡਾ ਇਸ ਤਰ੍ਹਾਂ ਵੀ ਆ ਵੀ 2 ਵਾਰ 4 ਵਾਰੀ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ੇ ਮਿਲ ਜਾਂਦੇ ਆ। ਪਰ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ ਤਾਂ ਇਸ ਤਰ੍ਹਾਂ ਦਾ ਮਿੱਥ ਹੈ ਕਿ ਜੇਕਰ ਇੱਕ ਵਾਰੀ ਰਿਫਿਊਜ਼ਲ ਆ ਗਈ ਤਾਂ ਦੁਬਾਰੇ ਤੁਸੀਂ ਅਪਲਾਈ ਨਹੀਂ ਕਰ ਸਕਦੇ, ਹਨਾ। ਤੇ ਪਰ ਪਿਛਲੇ ਸੈਸ਼ਨ ਦੇ ਵਿੱਚ ਬਹੁਤ ਸਾਰੇ ਸਟੂਡੈਂਟ ਦੀਆਂ ਰਿਫਿਊਜ਼ਲਾਂ ਆਈਆਂ ਔਰ ਤੁਸੀਂ ਉਹ ਗੱਲ ਕੀਤੀ ਵੀ ਹੈ ਵੀ ਰਿਫਿਊਜ਼ਲ ਤੋਂ ਬਾਅਦ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ।
ਕਿੰਨੇ ਕੁ ਪਰਸੈਂਟ ਚਾਂਸ ਹੁੰਦੇ ਆ ਰਿਫਿਊਜ਼ਲ ਤੋਂ ਬਾਅਦ ਵੀਜ਼ਾ ਆਉਣ ਦੇ? ਕਿਉਂਕਿ ਆਸਟ੍ਰੇਲੀਆ ਵਰਗੀ ਕੰਟਰੀ ਜਿੱਥੇ ਪਹਿਲਾਂ ਆਪਾਂ ਕਹਿੰਦੇ ਆ ਬਹੁਤ ਜ਼ਿਆਦਾ ਸਟ੍ਰਿਕਟ ਹੈ, ਸਟੂਡੈਂਟ ਨੂੰ ਵੀਜ਼ਾ ਬਹੁਤ ਘੱਟ ਮਿਲ ਰਿਹਾ, ਰੀਅਪਲਾਈ ਵਾਲਿਆਂ ਨੂੰ ਕੀ ਵੀਜ਼ਾ ਮਿਲਣ ਦੇ ਚਾਂਸਸ ਹੁੰਦੇ ਆ?
ਦੇਖੋ ਪਰਮਿੰਦਰ ਜੀ, ਇਹ ਗੱਲਾਂ ਜਿਹੜੀਆਂ ਆਪਾਂ ਕਰਦੇ ਆ ਨਾ, ਇਹ ਸਾਡੇ ਇਮੀਗ੍ਰੇਸ਼ਨ ਜਿਹੜੇ ਭਰਾ ਨੇ, ਸਾਡੇ ਵਰਗੇ ਜਿਹੜੇ ਇਮੀਗ੍ਰੇਸ਼ਨ ਵਾਲੇ ਆ, ਉਹ ਫੈਲਾਉਂਦੇ ਆ।
ਹੂੰ ਹੂੰ
ਮੇਰੇ ਕੋਲੇ ਆਸਟ੍ਰੇਲੀਆ ਦੇ ਵਿੱਚ ਹਰ ਇੱਕ ਚੀਜ਼ ਦਾ ਪ੍ਰੂਫ ਹੁੰਦਾ। ਇੱਕ ਮੁੰਡੇ ਦਾ ਵੀਜ਼ਾ ਕੁੜੀ ਦਾ ਰਿਜੈਕਟ ਹੋਇਆ 10 ਦਿਨ ਪਹਿਲਾਂ, 10 ਦਿਨ ਬਾਅਦ ਅਸੀਂ ਅਪਲਾਈ ਕੀਤਾ, ਅਗਲੇ 10 ਦਿਨ ਚ ਉਹਦਾ ਵੀਜ਼ਾ ਲੱਗ ਗਿਆ, ਹਨਾ।
ਹੂੰ
ਕਦੇ ਵੀ ਕੋਈ ਵੀ ਕੰਟਰੀ ਇਹ ਨਹੀਂ ਕਹਿੰਦੀ ਵੀ ਤੁਸੀਂ ਜੀ ਅਪਲਾਈ ਨਹੀਂ ਕਰ ਸਕਦੇ, ਤੁਹਾਡਾ ਰਾਈਟ ਹੈ। ਤੁਸੀਂ ਅੱਜ ਵੀਜ਼ਾ ਰਿਜੈਕਟ ਹੋਇਆ, ਸਵੇਰੇ ਕਰ ਲਓ, 10 ਦਿਨ ਬਾਅਦ ਕਰ ਲਓ, 5 ਦਿਨ ਬਾਅਦ ਕਰ ਲਓ, ਮਹੀਨੇ ਬਾਅਦ ਕਰੋ, 6 ਮਹੀਨੇ ਬਾਅਦ ਕਰੋ, ਤੁਹਾਡੀ ਚੁਆਇਸ ਹੈ। ਡਿਪੈਂਡ ਕਰਦਾ ਤੁਹਾਡੀ ਪਾਕਟ ਤੁਹਾਨੂੰ ਅਲਾਉ ਕਰਦੀ ਹੈ ਕਿ ਨਹੀਂ ਕਰਦੀ। ਅੰਬੈਸੀ ਫੀਸ ਹੈ, ਤੁਸੀਂ ਜੇ ਤੁਹਾਡਾ ਸਾਰੀ ਫਾਈਲ ਇੱਕ ਵਾਰੀ ਰਿਜੈਕਟ ਹੋ ਗਈ, ਕੋਈ ਗੱਲ ਨਹੀਂ, ਦੁਬਾਰਾ ਲਾ ਲਓ, ਜੇ ਤੁਸੀਂ ਅੰਬੈਸੀ ਫੀਸ ਭਰ ਸਕਦੇ ਹੋ। ਸੋ ਇਸ ਕਰਕੇ ਇਹ ਗੱਲਾਂ, ਜੇ ਤੁਸੀਂ ਕਿਸੇ ਕੰਟਰੀ ਤੋਂ ਬੈਨ ਹੋ, ਉਸੇ ਕੰਟਰੀ ਤੋਂ, ਸਮਝ ਲਓ ਤੁਸੀਂ ਆਸਟ੍ਰੇਲੀਆ ਦੇ ਵਿੱਚ ਫਾਈਲ ਲਾਈ ਹੈ, ਤੁਸੀਂ ਬੈਨ ਹੋ ਗਏ, ਤੁਸੀਂ ਦੁਬਾਰਾ ਉੱਥੇ ਫਾਈਲ ਨਹੀਂ ਲਾ ਸਕਦੇ। ਪਰ ਇਹ ਕੋਈ ਇਦਾਂ ਨਹੀਂ ਹੈਗਾ ਵੀ ਤੁਸੀਂ ਜੀ ਇੱਕ ਵਾਰੀ ਫਾਈਲ ਲਾਈ, ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ, ਤੁਸੀਂ ਆਸਟ੍ਰੇਲੀਆ ਫਾਈਲ ਨਹੀਂ ਲਾ ਸਕਦੇ। ਤੁਸੀਂ 100 ਵਾਰੀ ਫਾਈਲ ਲਾਓ, 100 ਵਾਰੀ ਤੁਹਾਡੀ ਉਹ ਫਾਈਲ ਲੈਣਗੇ। ਇਸ ਕਰਕੇ ਅੱਜ ਦਾ ਟਾਈਮ ਹੈ ਜਿਹੜਾ ਉਹ ਆਸਟ੍ਰੇਲੀਆ ਦਾ ਆ ਚੁੱਕਿਆ ਹੈ, ਬਹੁਤ ਵਧੀਆ ਤਰੀਕੇ ਨਾਲ ਵੀਜ਼ੇ ਲੱਗਣੇ। ਤੁਸੀਂ ਜੱਪ ਸਟੱਡੀ ਦੇ ਵੀਜ਼ੇ ਦੇਖੋ ਆ ਕੇ, ਇੱਕ ਵਾਰੀ ਸਾਡੇ ਨਾਲ ਆ ਕੇ ਬੈਠ ਕੇ ਡਿਸਕਸ ਕਰੋ, ਸਮਝੋ ਵੀ ਤੁਸੀਂ ਕਿਸ ਤਰੀਕੇ ਨਾਲ ਆਸਟ੍ਰੇਲੀਆ ਜਾ ਸਕਦੇ ਹੋ। ਦੇਖੋ, ਆਸਟ੍ਰੇਲੀਆ ਦੇ ਜਿਹੜੇ ਫੰਡੇ ਆ ਉਹ ਬਿਲਕੁਲ ਕਲੀਅਰ ਹੈ। ਤੁਸੀਂ ਇੱਕ ਗੱਲ ਧਿਆਨ ਰੱਖਿਓ, ਇੱਕ ਫੰਡ ਚਾਹੇ ਨਵੇਂ ਹੋਣ ਚਾਹੇ ਪੁਰਾਣੇ ਹੋਣ, ਫੰਡ ਤੁਸੀਂ ਸ਼ੋਅ ਕਰਨੇ ਆ। ਦੂਜਾ, ਅਸੀਂ ਜਿਵੇਂ ਕਰਦੇ ਆ ਇਮੀਗ੍ਰੇਸ਼ਨ ਲਾਇਰ ਦੇ ਥਰੂ ਅਸੀਂ ਫਾਈਲ ਲਾਉਨੇ ਆ, ਕਿਉਂਕਿ ਇਮੀਗ੍ਰੇਸ਼ਨ ਲਾਇਰ ਦੇ ਥਰੂ ਜਦੋਂ ਫਾਈਲ ਲੱਗਦੀ ਹੈ ਉਹਦਾ ਪਲੱਸ ਪੁਆਇੰਟ ਹੀ ਹੁੰਦਾ। ਤੀਜੀ ਗੱਲ ਹੁੰਦੀ ਹੈ SOP, statement of purpose. ਤੁਸੀਂ ਕਿਵੇਂ ਤਿਆਰ ਕਰਦੇ ਹੋ, ਕੀ ਤੁਸੀਂ ਕੀਤਾ, ਕੀ ਜਾ ਕੇ ਕਰਨਾ ਹੈ, ਕਿਉਂ ਪੜ੍ਹਨ ਚੱਲੇ ਹੋ, ਪੜ੍ਹ ਕੇ ਕੀ ਕਰਨਾ ਹੈ। ਸਾਡੇ ਜਿਹੜੇ ਇਮੀਗ੍ਰੇਸ਼ਨ ਲਾਇਰ ਨੇ ਉਹਨਾਂ ਦੇ ਥਰੂ ਅਸੀਂ SOP ਤਿਆਰ ਕਰਵਾਉਂਦੇ ਹਾਂ। ਫਾਈਲ ਲੱਗਦੀ ਹੈ ਪ੍ਰੋਪਰ ਵੇ ਨਾਲ, ਫੀਸ ਭਰ ਸਟੂਡੈਂਟ ਭਰੇਗਾ, ਪ੍ਰੋਪਰ ਵੇ ਨਾਲ ਫਾਈਲਿੰਗ ਹੋਏਗੀ, ਪ੍ਰੋਪਰ ਵੇ ਨਾਲ ਵੀਜ਼ਾ ਲੱਗਦਾ। ਦੇਖੋ, ਹੁਣ ਕਈ ਸਾਨੂੰ ਕਹਿ ਦਿੰਦੇ ਆ ਜੀ ਵੀ ਗੈਪ ਦੇ ਨਾਲ ਬਾਕੀ ਤਾਂ ਫਾਈਲਾਂ ਨਹੀਂ ਫੜ ਰਹੇ। ਦੇਖੋ, ਫਾਈਲ ਨੂੰ ਰੈਡੀ ਕਰਨਾ ਉਹ ਸਾਡਾ ਕੰਮ ਹੈ। ਫਾਈਲ ਨੂੰ ਇੱਕ ਵਧੀਆ ਤਰੀਕੇ ਦੇ ਨਾਲ ਰੈਡੀ ਕਰਕੇ ਪ੍ਰੋਪਰ ਵੇ ਦੇ ਨਾਲ ਵੀਜ਼ਾ ਆਫੀਸਰ ਨੂੰ ਅੰਬੈਸੀ ਦੇ ਵਿੱਚ ਫਾਈਲ ਨੂੰ ਪਹੁੰਚਾਉਣਾ ਸਾਡਾ ਕੰਮ ਹੈ। ਉਦੋਂ ਬਾਅਦ ਚੋਂ ਕੰਮ ਕੀ ਕਰਦੀ ਹੈ, ਜੋ ਫਾਈਲ ਦੇ ਵਿੱਚ ਡਾਕੂਮੈਂਟਸ ਨੇ ਉਹਦੀ ਵੈਰੀਫਿਕੇਸ਼ਨ ਕਰਨ ਚਾਹੇ ਉਹ, ਬਾਕੀ ਤੁਹਾਡੇ ਬੰਦੇ ਦੇ ਮੁਕੱਦਰ ਹੁੰਦੇ ਆ ਵੀ ਇਨਸਾਨ ਦੀ ਜੇ ਰੋਟੀ ਉਸ ਕੰਟਰੀ ਦੇ ਵਿੱਚ ਲਿਖੀ ਹੋਈ ਹੈ ਤਾਂ ਬਾਬਾ ਨਾਨਕ ਪ੍ਰਮਾਤਮਾ ਉਹਦਾ ਵੀਜ਼ਾ ਲਵਾ ਦਿੰਦਾ। ਸੋ ਇਸ ਕਰਕੇ ਜਿਹੜਾ ਸਾਡਾ ਕੰਮ ਹੈ ਨਾ, ਇਮੀਗ੍ਰੇਸ਼ਨ ਕੰਸਲਟੈਂਟ ਦਾ ਕੰਮ ਕੀ ਹੁੰਦਾ? ਵਧੀਆ ਤਰੀਕੇ ਦੇ ਨਾਲ ਫਾਈਲ ਤਿਆਰ ਕਰਕੇ ਐਮਬੈਸੀ 'ਚ ਦੇ ਦਿਓ। ਸਾਡੀ ਕੰਪਨੀ ਦੋ ਤਰੀਕੇ ਨਾਲ ਕੰਮ ਕਰਦੀ ਹੈ। ਪਹਿਲਾ, ਤੁਸੀਂ ਜੇ ਪੈਕੇਜ ਲੈਣਾ, ਅਸੀਂ ਪੈਕੇਜ ਕਰਾਂਗੇ, ਉਹਦੇ ਵਿੱਚ A to Z ਅਸੀਂ ਕਰਨਾ, ਬਾਕੀ ਤੁਹਾਨੂੰ ਸਾਡਾ ਸਟਾਫ ਸਮਝਾ ਦੇਗਾ। ਦੂਜਾ, ਤੁਸੀਂ ਸਟੈਪ ਬਾਏ ਸਟੈਪ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਹਾਸਲ ਕਰ ਸਕਦੇ ਹੋ। ਜੇ ਤੁਸੀਂ ਆਸਟ੍ਰੇਲੀਆ ਦੇ ਵੀਜ਼ੇ ਅਪਲਾਈ ਕਰਦੇ ਹੋ ਅੱਜ, ਤਾਂ ਮੈਂ 99% ਗਾਰੰਟੀ ਲੈਂਦਾ, ਚਾਹੇ ਤੁਹਾਡਾ ਵੀਜ਼ਾ ਰਿਜੈਕਟ ਹੈ, ਚਾਹੇ ਤੁਸੀਂ 22 ਦੇ ਪੜ੍ਹੇ ਹੋਏ, ਚਾਹੇ 19 ਦੇ ਪੜ੍ਹੇ ਹੋਏ ਹੋ, ਅੱਜ ਦੇ ਟਾਈਮ 'ਚ ਆਸਟ੍ਰੇਲੀਆ ਵੀਜ਼ਾ ਲੱਗਣਗੇ।
ਹੂੰ
ਕਿਉਂਕਿ ਮੇਰੇ ਨਾਲ ਜਦੋਂ ਵੀ ਮੈਂ 2000 ਪਹਿਲਾਂ 12 'ਚ ਵੀਜ਼ੇ ਲੈਣੇ ਸ਼ੁਰੂ ਕੀਤੇ, ਉਸ ਤੋਂ ਪਹਿਲਾਂ 6-7 'ਚ ਲੱਦੇ ਸੀ, ਹਨਾ, ਫਿਰ ਉਹ ਬੰਦ ਕਰ ਦਿੰਦੇ ਆ, 3-4 ਸਾਲ ਬਾਅਦ ਸਖਤਾਈ ਰੱਖਦੇ ਆ, ਫੇਰ ਖੋਲ ਦਿੰਦੇ ਆ। ਹੁਣ ਇਹਨਾਂ ਨੇ 2 ਸਾਲ ਤੋਂ ਨਾ ਵੀਜ਼ੇ 60-65% ਦੇ ਰਹੇ ਨੇ, ਸਖਤਾਈ ਕਰ ਦਿੰਦੇ ਆ। ਹੁਣ ਤੁਸੀਂ ਦੇਖੋ ਫਿਰ ਹੁਣ ਵੀਜ਼ੇ ਖੋਲ ਦੇਣਗੇ। ਇਸ ਕਰਕੇ ਜਿਹੜਾ ਆਸਟ੍ਰੇਲੀਆ, ਇਹਦੇ ਨਾ ਇੱਕ ਸਕੀਮ ਜਿਹੀ ਚ ਚੱਲਦਾ, ਇਹ ਇਕਨੋਮੀ ਹੈ ਇਹਨਾਂ ਦੀ। ਜਦੋਂ ਅਪ ਹੋ ਜਾਂਦੀ ਹੈ, ਵੀਜ਼ੇ ਸਲੋ ਕਰ ਦਿੰਦਾ ਹੈ, ਜਦੋਂ ਡਾਊਨ ਹੋ ਜਾਂਦੀ ਹੈ, 3 ਸਾਲ ਬਾਅਦ ਫੇਰ ਵੀਜ਼ੇ ਈਜ਼ੀ ਕਰ ਦਿੰਦਾ। ਸੋ ਇਹਨਾਂ ਨੂੰ 2-3 ਸਾਲ ਹੋ ਗਏ ਸੀ ਸਖਤਾਈ ਕੀਤੀ ਨੂੰ, ਇਸ ਕਰਕੇ ਇਹਨਾਂ ਨੇ ਐਮਬੈਸੀ ਫੀਸ ਵਧਾਉਣ ਤੋਂ ਬਾਅਦ ਹੁਣ ਵੀਜ਼ੇ ਦੇਣੇ ਸ਼ੁਰੂ ਕਰਦੇ ਆ।
ਹੂੰ ਬਿਲਕੁਲ, ਆਸਟ੍ਰੇਲੀਆ ਦੇ ਵੀਜ਼ੇ ਆ ਰਹੇ ਆ। ਜਿਵੇਂ ਸਰ ਨੇ ਹੁਣੇ ਕਿਹਾ, ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ Jap Study Abroad ਦੇ ਮੋਹਾਲੀ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਖੰਨੇ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਜਾਂ ਫਿਰ ਰਾਏਕੋਟ ਔਰ ਜਲੰਧਰ ਦੇ ਵਿੱਚ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਵਾਲੀਆ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ ਤਾਂ ਅਪਾਇੰਟਮੈਂਟ ਲੈ ਕੇ ਵੱਖ-ਵੱਖ ਆਫਿਸਾਂ ਜਿਹਨਾਂ ਦੇ ਟੂਰ ਹੁੰਦੇ ਆ, ਕਿਹੜੇ ਦਿਨ ਕਿੱਥੇ ਮਿਲਣਗੇ, ਇਹ ਵੀ ਤੁਸੀਂ ਜਾਣਕਾਰੀ ਹਾਸਲ ਕਰ ਸਕਦੇ ਹੋ। ਨਾਲ ਦੀ ਨਾਲ ਬਹੁਤ ਸਾਰੇ ਸਟੂਡੈਂਟ ਨੇ ਜਿਹੜਿਆਂ ਦੀ ਰਿਫਿਊਜ਼ਲ ਆਈ ਹੋਈ ਹੈ, ਤਾਂ ਤੁਸੀਂ ਵੀ ਇੱਕ ਵਾਰੀ ਜ਼ਰੂਰ ਆ ਕੇ ਮਿਲ ਸਕਦੇ ਹੋ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕੋਈ ਫਾਈਲ ਲਾਉਣ ਦੇ ਵਿੱਚ ਹੀ ਕੋਈ ਕੁਤਾਹੀ ਜਿਹੜੀ ਵਰਤ ਦਿੰਦੇ ਕੰਸਲਟੈਂਟ, ਤਾਂ ਉਸ ਕਰਕੇ ਤੁਹਾਡਾ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਵੇਂ ਭਾਈ ਨੇ ਕਿਹਾ ਕਿ ਇੱਕ ਕੰਸਲਟੈਂਟ ਦਾ ਕੰਮ ਹੁੰਦਾ ਤੁਹਾਡੀ ਫਾਈਲ ਅੱਛੇ ਤਰੀਕੇ ਦੇ ਨਾਲ ਰਿਪਰੈਜ਼ੈਂਟ ਕਰਨਾ, ਐਮਬੈਸੀ ਤੱਕ ਪਹੁੰਚਾਉਣਾ, ਉਸ ਤੋਂ ਬਾਅਦ ਜਿਹੜਾ ਵੀਜ਼ਾ ਦੇਣਾ ਉਹ ਐਮਬੈਸੀ ਆਫੀਸਰ ਨੇ ਦੇਣਾ, ਤਾਂ ਉਸ ਦੇ ਵਿੱਚ ਤੁਹਾਡੀ ਕਿਸਮਤ ਵੀ ਕੰਮ ਕਰਦੀ ਹੈ। ਜਿਵੇਂ ਸਰ ਨੇ ਕਿਹਾ, ਤੁਹਾਡੀ ਜਿਵੇਂ ਜੇ ਤੁਹਾਡੀ ਰੋਟੀ ਪਾਣੀ ਉੱਥੋਂ ਦਾ ਲਿਖਿਆ, ਇਹ ਵੀ ਕੰਮ ਕਰਦਾ। ਹਰ ਚੀਜ਼ ਨੂੰ ਆਲ ਔਰ ਓਵਰ ਮਿਲਾ ਕੇ ਹੀ ਤੁਸੀਂ ਜਿਹੜਾ ਹੈ ਵੀਜ਼ਾ ਲੈ ਸਕਦੇ ਹੋ। ਕਿਸੇ ਵੀ ਕੰਟਰੀ ਜਦੋਂ ਤੁਸੀਂ ਜਾਂਦੇ ਹੋ ਤਾਂ ਧਿਆਨ ਦੇ ਨਾਲ ਆਪਣਾ ਵੀਜ਼ਾ ਅਪਲਾਈ ਕਰੋ। ਸਭ ਤੋਂ ਪਹਿਲੀ ਗੱਲ ਤਾਂ ਕੰਸਲਟੈਂਟ ਦੀ ਚੋਣ ਸਭ ਤੋਂ ਵੱਡੀ ਗੱਲ ਹੈ, ਪੇਰੈਂਟਸ ਨੂੰ ਧਿਆਨ ਨਾਲ ਕਰਨੀ ਚਾਹੀਦੀ ਹੈ। ਭਾਜੀ, ਬਹੁਤ ਸਾਰੇ, ਇੱਕ ਤਾਂ ਤੁਸੀਂ ਹੁਣੇ ਫੰਡਸ ਦੀ ਗੱਲ ਕੀਤੀ ਸੀ, ਹੈ ਨਾ, ਆਸਟ੍ਰੇਲੀਆ 'ਚ ਸਭ ਤੋਂ ਵੱਡੀ ਗੱਲ ਹੈ ਜਿਹੜੀ ਰਿਫਿਊਜ਼ਲ ਦਾ ਕਾਰਨ ਵੀ ਬਣ ਰਹੀ ਹੈ ਔਰ ਸਟੂਡੈਂਟ ਅਪਲਾਈ ਵੀ ਨਹੀਂ ਕਰ ਪਾ ਰਹੇ ਫੰਡਸ ਨੂੰ ਲੈ ਕੇ, ਕਿਉਂਕਿ ਪੈਸੇ ਹੁੰਦੇ ਆ ਪਰ ਰਿਟਰਨਾਂ ਨਹੀਂ ਭਰੀਆਂ ਹੁੰਦੀਆਂ, ਇਨਕਮ ਆਫ ਸੋਰਸ ਨਹੀਂ ਹੁੰਦਾ, ਉੱਥੇ ਹੀ ਕੰਮ ਅੜ ਜਾਂਦਾ ਸਭ ਤੋਂ ਪਹਿਲਾਂ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਦੇਖੋ, ਫੰਡ ਤੁਸੀਂ ਨਵੇਂ ਕਰੋ ਚਾਹੇ ਪੁਰਾਣੇ ਕਰੋ, ਉਹ ਕੋਈ ਕਾਊਂਟ ਨਹੀਂ ਕਰਦਾ।
ਹੂੰ
ਫੰਡ ਤੁਸੀਂ ਸ਼ੋਅ ਕਰਤੇ ਤਾਂ ਉਹ ਕਾਊਂਟ ਹੋ ਜਾਂਦੇ ਆ। ਦੂਜੀ ਗੱਲ, ਸੋਰਸ ਆਫ ਇਨਕਮ ਹੈ ਜਿਹੜੀ, ਇਹ ਸਭ ਤੋਂ ਵੱਡੀ ਗੱਲ ਹੈ। ਆਸਟ੍ਰੇਲੀਆ ਇਹ ਬਹੁਤ ਦੇਖਦਾ। ਤੁਸੀਂ ਜੋ ਵੀ ਕੰਮ ਕਰਦੇ ਹੋ ਉਹਨੂੰ ਸਹੀ ਤਰੀਕੇ ਦੇ ਨਾਲ, ਜੇ ਤੁਸੀਂ ITR ਭਰਦੇ ਹੋ, ਸਹੀ ਤਰੀਕੇ ਦੇ ਨਾਲ ਉਹਨੂੰ ਫਾਈਲਿੰਗ ਦੇ ਵਿੱਚ ਲਾਓ।
ਤੁਸੀਂ ਆਪਣੀ ITR ਲਾਓ, ਚਾਹੇ ਦੁੱਧ ਦਾ ਕੰਮ ਕਰਦੇ ਹੋ, ਚਾਹੇ ਜ਼ਮੀਨ ਦਾ ਕਰਦੇ ਹੋ, ਚਾਹੇ ਦੁਕਾਨਦਾਰੀ ਕਰਦੇ ਹੋ, ਚਾਹੇ ਬਿਜ਼ਨਸ ਕਰਦੇ ਹੋ, ਜੋ ਵੀ ਤੁਸੀਂ ਕੰਮ ਕਰਦੇ ਹੋ ਉਹ ਕੰਮ ਨੂੰ ਪ੍ਰੋਪਰ ਵੇ ਦੇ ਨਾਲ ਸ਼ੋਅ ਕਰਕੇ ਉਹਦੇ ਡਾਕੂਮੈਂਟਸ ਦਿਓ ਤਾਂ ਜੋ ਫਾਈਲ ਉਹ ਸਟਰੋਂਗ ਹੋ ਸਕੇ। ਠੀਕ ਹੈ ਜੀ। ਸੋ ਪਿੱਛੇ ਜੇ ਮੇਰੇ ਕੋਲ ਇੱਕ ਕਲਾਇੰਟ ਆਇਆ ਸੀਗਾ, ਐਦਾਂ ਨਾ ਤੁਸੀਂ ਜਦੋਂ ਕੋਈ ਕੰਸਲਟੈਂਟ ਤੁਹਾਡੇ ਲਈ ਕੁਝ ਕਰਦਾ ਤੁਸੀਂ ਵੀ ਥੋੜਾ ਧਿਆਨ ਰੱਖਿਆ ਕਰੋ। 25-30 ਕਿੱਲਿਆਂ ਦੀ ਉਹ ਖੇਤੀ ਕਰਦੇ ਸੀਗੇ, ਘਰ ਵਾਲੀ ਉਹਦੀ ਹਾਊਸ ਵਾਈਫ ਸੀ। ਉਹਨੇ ਘਰ ਵਾਲੀ ਨੂੰ ਦਿਖਾਤਾ ਵੀ ਜੀ ਇਹ ਖੇਤੀਬਾੜੀ ਕਰਦੀ ਹੈ ਤੇ ਘਰ ਵਾਲਾ ਨੌਕਰੀ ਕਰਦਾ ਪ੍ਰਾਪਰਟੀ ਨਾ, ਘਰ ਵਾਲੇ ਨੂੰ ਦਿਖਾਤਾ ਨੌਕਰੀ ਕਰਦਾ ਤੇ ਘਰ ਵਾਲੀ ਨੂੰ ਦਿਖਾਤਾ ਵੀ ਪ੍ਰਾਪਰਟੀ ਦਾ ਕੰਮ ਕਰਦੇ ਹੈ। ਸੋ ਇਦਾਂ ਦੀਆਂ ਜਿਹੜੀਆਂ ਕੰਸਲਟੈਂਟ ਗਲਤੀਆਂ ਕਰਦੇ ਆ, ਇਹਨਾਂ ਤੋਂ ਬਚਿਆ ਕਰੋ। ਸਾਡੀ ਕੰਪਨੀ ਜੱਪ ਸਟੱਡੀ ਦਾ ਇੱਕ ਨਾਮ ਹੈ ਵੀ ਆਸਟ੍ਰੇਲੀਆ ਦਾ ਜੇ ਵੀਜ਼ਾ ਲੈਣਾ ਤਾਂ ਪਹਿਲੇ ਨੰਬਰ ਤੇ ਜੱਪ ਸਟੱਡੀ ਆਉਂਦੀ ਹੈ। ਇਹ ਹਮੇਸ਼ਾ ਹੀ ਰਹਿਣਾ। ਤੁਸੀਂ ਆਪ ਦੇਖ ਲਿਓ, ਜਿੰਨੇ ਵੀਜ਼ੇ ਅਸੀਂ ਲਗਵਾਉਂਦੇ ਆਸਟ੍ਰੇਲੀਆ ਦੇ, ਮੈਨੂੰ ਲੱਗਦਾ ਨਹੀਂ ਕੋਈ ਲਗਵਾ ਸਕਦਾ। ਔਰ ਹੁਣ ਵੀ ਆਉਣੇ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਸਾਡੇ ਥਰੂ ਅਪਲਾਈ ਕਰਨਗੇ ਉਹ ਸਾਡੇ ਆਫਿਸ ਦੇ ਵਿੱਚੋਂ ਵੀਜ਼ਾ ਲੈ ਕੇ ਜਾਣਗੇ, ਕਿਉਂਕਿ ਆਸਟ੍ਰੇਲੀਆ ਜਦੋਂ ਵੀਜ਼ਾ ਦਿੰਦਾ ਦਿਲ ਖੋਲ ਕੇ ਦਿੰਦਾ। ਕਿਸੇ ਵੀ ਕੋਰਸ 'ਚ ਅਪਲਾਈ ਕਰ ਲਓ। ਅੱਛਾ, ਇੱਕ ਗੱਲ ਹੋਰ ਬਹੁਤ ਆਸਟ੍ਰੇਲੀਆ ਦੀ ਮੈਨੂੰ ਵਧੀਆ ਲੱਗਦੀ ਹੈ, ਕਈ ਵਾਰੀ ਬੱਚਾ ਕੀ ਹੁੰਦਾ, ਕੋਰਸ ਚੇਂਜ ਕਰਨ ਚਾਹੁੰਦਾ ਹੁੰਦਾ, ਕੋਰਸ ਚੇਂਜ ਕਰਨ ਤੋਂ ਬਾਅਦ ਵੀ ਆਸਟ੍ਰੇਲੀਆ ਵੀਜ਼ਾ ਦੇ ਦਿੰਦਾ। ਕਈ ਅਸੀਂ ਹੁਣ ਪਿੱਛੇ ਜੇ ਇੱਕ ਮੈਡੀਕਲ ਦਾ ਬੱਚਾ ਸੀਗਾ, ਉਹਨੂੰ ਹੋਟਲ ਮੈਨੇਜਮੈਂਟ 'ਚ ਪਾਤਾ, ਉਹਦਾ ਵੀਜ਼ਾ ਲੱਗ ਗਿਆ। ਸੋ ਕਈ ਵਾਰੀ ਮੁਕੱਦਰ ਵੀ ਬੰਦੇ ਦੇ ਕੰਮ ਕਰ ਜਾਂਦੇ ਆ, ਪਰ ਤੁਸੀਂ ਸਾਡੀ ਕੰਪਨੀ ਤੇ ਭਰੋਸਾ ਕਰ ਸਕਦੇ ਹੋ, ਵਧੀਆ ਕੰਮ ਕਰਦੇ ਆ। ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਤੁਸੀਂ ਮੈਨੂੰ ਮਿਲਣਾ ਜਾਂ ਟੀਮ ਨੂੰ ਮਿਲਣਾ, ਤੁਸੀਂ ਫੋਨ ਕਰਕੇ ਟਾਈਮ ਫਿਕਸ ਕਰੋ, ਅਸੀਂ ਤੁਹਾਡੇ ਤੱਕ ਆਵਾਂਗੇ, ਤੁਹਾਨੂੰ ਮਿਲਾਂਗੇ। ਸੋ ਸਿੰਗਲ ਜਾਣਾ, ਸਪਾਊਸ ਜਾਣਾ, ਵਧੀਆ ਤਰੀਕੇ ਨਾਲ ਤੁਸੀਂ ਵੀਜ਼ਾ ਲੈਣਾ ਤਾਂ ਜੱਪ ਸਟੱਡੀ ਤੇ ਭਰੋਸਾ ਕਰ ਸਕਦੇ ਹੋ। ਇੱਕ ਵਾਰੀ ਤੁਸੀਂ ਮਿਲੋ ਜ਼ਰੂਰ, ਮੈਨੂੰ ਮਿਲੋ ਚਾਹੇ ਟੀਮ ਨੂੰ ਮਿਲੋ, ਕਿਉਂਕਿ ਇਨਸਾਨ ਦਾ ਮਿਲ ਕੇ ਪਤਾ ਲੱਗਦਾ ਹੁੰਦਾ ਵੀ ਚੰਗਾ ਹੈ ਕਿ ਮਾੜਾ ਹੈ। ਦੁਨੀਆ ਤਾਂ ਮਾੜਾ ਬਣਾਉਣ ਨੂੰ ਬੈਠੀ ਹੁੰਦੀ ਹੈ, ਪਰ ਜਦੋਂ ਬੰਦੇ ਨੂੰ ਤੁਸੀਂ ਆਪ ਮਿਲਦੇ ਹੋ, ਸਾਡੇ ਕਹਿੰਦੇ ਹੁੰਦੇ ਆ ਨਾ ਵੀ ਪੰਜਾਬੀ ਇੰਨੇ ਕੁ ਤਾਂ ਹੁੰਦੇ ਆ ਤਜਰਬੇਕਾਰ ਵੀ ਬੰਦੇ ਨੂੰ ਪਹਿਚਾਣ ਲੈਂਦੇ ਆ ਵੀ ਇਹ ਸਾਡਾ ਕੰਮ ਕਰਾਏਗਾ ਕਿ ਨਹੀਂ ਕਰਾਏਗਾ। ਸੋ ਇੱਕ ਵਾਰੀ ਤੁਸੀਂ ਜ਼ਰੂਰ ਮਿਲਿਆ ਕਰੋ ਸਾਨੂੰ ਆ ਕੇ, ਤਾਂ ਜੋ ਤੁਸੀਂ ਆਪਣੇ ਬੱਚੇ ਦਾ, ਭੈਣ ਭਾਈ ਦਾ, ਜਿਹਦੀ ਫਾਈਲ ਅਪਲਾਈ ਕਰਨੀ ਹੈ ਉਹਦੇ ਲਈ ਸਹੀ ਡਿਸੀਜਨ ਲੈ ਸਕੋ।
ਬਿਲਕੁਲ ਸਹੀ ਡਿਸੀਜਨ ਲੈਣਾ ਔਰ ਸਹੀ ਕੰਸਲਟੈਂਟ ਚੂਜ਼ ਕਰਨਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਔਖਾ ਹੈ, ਕਿਉਂਕਿ ਦੁਕਾਨਾਂ ਆਪਾਂ ਕਹਿ ਸਕਦੇ ਹਾਂ ਬਹੁਤ ਜ਼ਿਆਦਾ ਨੇ, ਇਹ ਬਹੁਤ ਜ਼ਿਆਦਾ ਖੁੱਲ ਚੁੱਕੀਆਂ, ਉਸ 'ਚੋਂ ਸਹੀ ਕੰਮ ਕਰਨ ਵਾਲੇ ਬਹੁਤ ਘੱਟ ਲੋਕ ਨੇ। ਤੇ ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਵੀ ਜਿਹੜੇ ਮਾੜਾ ਕੰਮ ਕਰਦੇ ਆ ਉਹਨਾਂ ਦੇ ਨਾਲ ਚੰਗਾ ਕੰਮ ਕਰਨ ਵਾਲੇ ਵੀ ਵਿੱਚੇ ਪਿਸਦੇ ਆ। ਇਸ ਕਰਕੇ ਸਹੀ ਤਰੀਕੇ ਦੇ ਨਾਲ ਸਹੀ ਚੀਜ਼ ਆਪਣਾ ਆਲਾ ਦੁਆਲਾ ਦੇਖ ਕੇ, ਗਾਈਡੈਂਸ ਲੈ ਕੇ, ਉਸ ਤੋਂ ਬਾਅਦ ਜਿਹੜਾ ਆਪਣਾ ਸਟੱਡੀ ਵੀਜ਼ਾ ਅਪਲਾਈ ਕਰੋ। ਵਾਲੀਆ ਸਾਹਿਬ ਦਾ ਬਹੁਤ ਹੀ ਲੰਬਾ ਤਜਰਬਾ, ਇਸੇ ਕਰਕੇ ਖਾਸ ਤੌਰ ਤੇ ਅਸੀਂ ਇਹਨਾਂ ਨੂੰ ਇਸ ਸ਼ੋਅ ਦੇ ਵਿੱਚ ਬੁਲਾਉਂਦੇ ਆ ਔਰ ਇਹ ਸ਼ੁਰੂ ਤੋਂ ਆਸਟ੍ਰੇਲੀਆ ਦਾ ਹੀ ਕੰਮ ਕਰ ਰਹੇ ਆ। ਆਸਟ੍ਰੇਲੀਆ ਸਟੱਡੀ ਵੀਜ਼ੇ ਦਾ ਜ਼ਿਆਦਾ ਐਕਸਪਰਟ ਹੈਗੇ ਆ। ਆਪਾਂ ਬਾਕੀ ਕੰਟਰੀਆਂ ਵੀ ਕਰਦੇ ਆ, ਪਰ ਇਸ ਕਰਕੇ ਆਪਾਂ ਇਹਨਾਂ ਦੇ ਨਾਲ ਹਮੇਸ਼ਾ ਜ਼ਿਆਦਾ ਗੱਲ ਹੈ ਜਿਹੜੀ ਆਸਟ੍ਰੇਲੀਆ ਦੀ ਕਰਦੇ ਆ। ਆਪਾਂ USA ਦੀ ਵੀ ਗੱਲ ਕੀਤੀ ਹੈ। USA ਦੇ ਵਿੱਚ ਬਹੁਤ ਸਾਰੀਆਂ ਤੁਹਾਡੇ ਕੋਲ ਆਪਸ਼ਨਸ ਹੈਗੀਆਂ ਨੇ, ਕਿਸ ਤਰ੍ਹਾਂ ਦੇ ਨਾਲ ਤੁਹਾਡਾ ਅਪਲਾਈ ਹੋ ਸਕਦਾ, ਇਸ ਦੀ ਜਾਣਕਾਰੀ ਲਈ ਤੁਸੀਂ ਕਾਲ ਕਰ ਸਕਦੇ ਹੋ। ਸਕਰੀਨ ਤੇ ਲਗਾਤਾਰ ਨੰਬਰ ਆ ਰਿਹਾ ਹੈ। ਸਰ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਮੋਹਾਲੀ ਫੇਜ਼ 7 ਦੇ ਵਿੱਚ ਆ ਕੇ ਮਿਲ ਸਕਦੇ ਹੋ। ਇਸ ਤੋਂ ਇਲਾਵਾ ਰਾਏਕੋਟ, ਖੰਨਾ ਔਰ ਜਲੰਧਰ ਦੇ ਵਿੱਚ ਵੀ ਜਪ ਸਟੱਡੀ ਅਬਰੋਡ ਦੇ ਆਫਿਸ ਨੇ। ਜੋ ਵੀ ਤੁਹਾਨੂੰ ਆਫਿਸ ਨੇੜੇ ਪੈਂਦਾ, ਉੱਥੇ ਪਹੁੰਚ ਕੇ ਐਕਸਪਰਟ ਟੀਮ ਨੂੰ ਮਿਲ ਸਕਦੇ ਹੋ, ਜਾਣਕਾਰੀ ਹਾਸਲ ਹੈ ਜਿਹੜੀ ਲਈ ਜਾ ਸਕਦੀ ਹੈ। ਵਾਲੀਆ ਸਾਹਿਬ, ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ ਵੀ ਜਿਹੜਾ ਇਨਸਾਨ 25 26 ਸਾਲ ਦਾ, ਤੁਸੀਂ ਆਸਟ੍ਰੇਲੀਆ ਜਾਂ ਯੂਕੇ ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦੇ ਹੋ ਜਾਂ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ, ਤੁਹਾਡੀ 27 28 ਸਾਲ ਜਾਂ 29 ਸਾਲ ਦੀ ਉਮਰ ਹੈ ਜਾਂ 32 ਸਾਲ ਦੀ ਉਮਰ ਹੈ, ਤੁਹਾਡੇ ਕੋਲ ਕੋਈ ਸੋਰਸ ਆਫ ਇਨਕਮ ਨਹੀਂ ਹੈਗਾ, ਪਰ ਤੁਸੀਂ ਚਾਹੁੰਦੇ ਹੋ ਵੀ ਕੋਈ ਵੀ ਕੰਪਨੀ ਬਿਨਾਂ ਕੋਈ ਪੈਸੇ ਲਏ, ਐਡਵਾਂਸ ਕੁਛ ਨਹੀਂ ਦੇਣਾ, ਤੁਸੀਂ ਕੈਨੇਡਾ, ਯੂਕੇ ਤੇ USA ਤੇ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਆਪਣੇ ਬੇਸ ਤੇ ਵੀਜ਼ਾ ਲੈ ਕੇ ਦਵਾਂਗੇ।
ਹਾਂਜੀ। ਹੂੰ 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 ਹੂੰ
ਇੱਕ ਨੰਬਰ 'ਚ ਵੀਜ਼ਾ ਹੋਏਗਾ, ਤੁਸੀਂ ਬੜੀ ਆਸਾਨੀ ਦੇ ਨਾਲ ਜਾ ਸਕਦੇ ਹੋ ਇਹਨਾਂ ਕੰਟਰੀਆਂ ਦੇ ਵਿੱਚ।
ਹੂੰ
ਸੋ ਜੇ ਤੁਸੀਂ 25 ਸਾਲ ਤੋਂ ਉੱਪਰ ਹੈ ਤੁਹਾਡੀ ਉਮਰ, ਤਾਂ ਤੁਸੀਂ ਸਾਡੇ ਕੋਲੇ ਆ ਕੇ ਇਹ ਵੀਜ਼ਾ ਹਾਸਲ ਕਰ ਸਕਦੇ ਹੋ।
ਬਿਲਕੁਲ, ਟੂਰਿਸਟ ਵੀਜ਼ਾ ਵੀ ਜੇਕਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਜੱਪ ਸਟੱਡੀ ਦੇ ਸਕਰੀਨ ਤੇ ਆ ਰਹੇ ਨੰਬਰ ਤੇ ਸਵੇਰੇ 10 ਤੋਂ ਲੈ ਕੇ 6 ਵਜੇ ਤੱਕ ਕਾਲ ਕਰਕੇ ਜਾਣਕਾਰੀ ਹਾਸਲ ਕਰ ਸਕਦੇ ਹੋ, ਸਰ ਨੂੰ ਮਿਲ ਸਕਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰ ਸਕਦੇ ਹੋ। ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ, ਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਮਤੀ ਸਮਾਂ ਦਿੱਤਾ। ਔਰ ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲ ਕਰ ਸਕਦੇ ਹੋ ਔਰ ਕਿਸੇ ਵੀ ਦਿਨ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਸਵੇਰੇ 10 ਤੋਂ 6 ਵਜੇ ਤੱਕ ਇਹ ਹੈਲਪਲਾਈਨ ਨੰਬਰ ਹੈ ਖੁੱਲ੍ਹਿਆ ਹੁੰਦਾ, ਇਸ ਤੇ ਕਾਲ ਕਰਕੇ ਜਾਣਕਾਰੀ ਹਾਸਲ ਲਈ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ ਲਾਈਵ ਸ਼ੋਅ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਆਪਾਂ USA ਦੀ ਗੱਲ ਕਰਨੀ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਜਾ ਸਕਦੇ ਹੋ, ਕਿਸ ਤਰ੍ਹਾਂ ਦਾ ਸਿਨੈਰੀਓ ਹੈ ਔਰ ਬਹੁਤ ਸਾਰੇ ਸਟੂਡੈਂਟ ਇੰਟਰਵਿਊ ਦੇ ਕੇ ਕਿਸ ਤਰ੍ਹਾਂ ਦੇ ਨਾਲ ਪਾਸ ਕਰ ਸਕਦੇ ਆ, ਕੀ ਕੀ ਔਕੜਾਂ ਉਹਨਾਂ ਨੂੰ ਆ ਸਕਦੀਆਂ ਔਰ ਕਿਵੇਂ ਸੌਖੇ ਤਰੀਕੇ ਦੇ ਨਾਲ USA ਤੁਸੀਂ ਪਹੁੰਚ ਸਕਦੇ ਹੋ। ਨਾਲ ਦੀ ਨਾਲ ਆਸਟ੍ਰੇਲੀਆ ਦੇ ਵਿੱਚ ਵੱਡੇ ਬਦਲਾਅ ਜਿਵੇਂ ਹੋਏ ਆ, ਫੀਸ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਗਿਆ ਹੈ। ਆਸਟ੍ਰੇਲੀਆ ਜਿਹਨੇ ਅਪਲਾਈ ਕਰਨਾ ਤਾਂ ਸ਼ੁਰੂ 'ਚ ਹੀ ਉਹਨੂੰ ਤਕਰੀਬਨ 2 ਲੱਖ ਰੁਪਇਆ ਚਾਹੀਦਾ ਹੈ, ਜੇਕਰ ਤੁਹਾਡੇ ਕੋਲ ਫੰਡਸ ਆਪਦੇ ਹੈਗੇ ਆ, ਤੇ ਜੇ ਇਹ ਫੰਡ ਆਪਦੇ ਨਹੀਂ ਹੈ ਤਾਂ ਉਸ ਦੇ ਲਈ ਵੀ ਬਹੁਤ ਸਾਰੇ ਪੈਸੇ ਆ ਜਿਹੜੇ ਲੱਗ ਜਾਂਦੇ ਆ। ਪਰ ਇਸ ਤੋਂ ਬਾਅਦ ਵੀ ਕੀ ਵੀਜ਼ਾ ਸਕਸੈਸ ਰੇਟ ਘਟੇਗਾ ਜਾਂ ਵਧੇਗਾ, ਕਿਸ ਤਰ੍ਹਾਂ ਦਾ ਆਉਣ ਵਾਲਾ ਜਿਹੜਾ ਇਨਟੇਕ ਹੈ ਰਹੂਗਾ, ਸਾਡੇ ਨਾਲ ਗੁਰਮੁਖ ਸਿੰਘ ਵਾਲੀਆ ਜੀ ਨੇ, ਆਪਾਂ ਇਹਨਾਂ ਤੋਂ ਜਾਣਾਂਗੇ ਕਿਹੜੇ ਕਿਹੜੇ ਬੱਚੇ, ਕਿਹੜੀ ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈਟਲ ਹੋ ਸਕਦੇ ਔਰ ਕਿਹਨਾਂ ਨੂੰ ਜਾਣਾ ਚਾਹੀਦਾ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਦੱਸ ਦਈਏ, Jap Study Abroad ਦੇ ਜਿਹੜੇ ਆਫਿਸਿਸ ਹੈ, ਮੋਹਾਲੀ ਦੇ ਵਿੱਚ ਹੈ, ਖੰਨੇ, ਰਾਏਕੋਟ ਔਰ ਜਲੰਧਰ ਦੇ ਵਿੱਚ ਹੈ। ਕਿਸੇ ਵੀ ਆਫਿਸ ਤੁਸੀਂ ਪਹੁੰਚ ਸਕਦੇ ਹੋ। ਵਾਲੀਆ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ, ਮੋਹਾਲੀ ਮਿਲ ਸਕਦੇ ਹੋ, ਉਹ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਸਕਰੀਨ ਤੇ ਲਗਾਤਾਰ ਨੰਬਰ ਡਿਸਪਲੇ ਹੈ। ਆਪਾਂ ਗੱਲ ਸ਼ੁਰੂ ਕਰਦੇ ਹਾਂ USA ਤੋਂ। ਭਾਜੀ, ਪਹਿਲਾਂ ਕੈਨੇਡਾ ਜੇ ਆਪਾਂ ਦੇਖੀਏ, ਪਿਛਲੇ ਅੱਜ ਕੱਲ ਦੇ ਵਿੱਚ ਕੈਨੇਡਾ ਬਹੁਤ ਪੀਕ ਤੇ ਸੀ, ਹਰੇਕ ਕੰਸਲਟੈਂਟ, ਹਰੇਕ ਸਟੂਡੈਂਟ ਕੈਨੇਡਾ ਜਾਣਾ ਚਾਹੁੰਦਾ ਸੀ, ਪਰ ਅੱਜ ਇੱਕਦਮ ਸਾਲ ਬਾਅਦ ਸਿਨੈਰੀਓ ਚੇਂਜ ਹੋਇਆ, ਹਰੇਕ ਸਟੂਡੈਂਟ USA ਜਾਣਾ ਚਾਹੁੰਦਾ ਔਰ ਹਰੇਕ ਕੰਸਲਟੈਂਟ USA ਭੇਜਣਾ ਚਾਹੁੰਦਾ। ਕਿਸ ਤਰ੍ਹਾਂ ਦਾ ਸਿਨੈਰੀਓ ਹੈਗਾ USA ਨੂੰ ਲੈ ਕੇ?
ਦੇਖੋ, ਕੰਟਰੀਆਂ ਦੇ ਰੂਲ ਚੇਂਜ ਹੁੰਦੇ ਰਹਿੰਦੇ ਆ, ਬੱਚਿਆਂ ਦੀ ਚੁਆਇਸ ਚੇਂਜ ਹੁੰਦੀ ਰਹਿੰਦੀ ਹੈ। ਕੰਟਰੀ ਕੈਨੇਡਾ ਚਾਹੇ USA ਹੈ, ਮੈਂ ਮੰਨਦਾ ਇਹ ਭੈਣ ਭਾਈ ਨੇ, ਇਕਨੋਮੀ ਇੱਕ ਹੈ ਇਹਨਾਂ ਦੀ। ਕੈਨੇਡਾ ਤੁਸੀਂ ਜਾ ਸਕਦੇ ਹੋ, ਇਹ ਨਹੀਂ ਵੀ ਕੈਨੇਡਾ ਨੇ ਵੀਜ਼ੇ ਕੋਈ ਬੰਦ ਕਰਤੇ, ਕੋਈ ਬੰਦ ਨਹੀਂ ਹੋਏ। ਜਿਵੇਂ ਪਹਿਲਾਂ ਵੀਜ਼ੇ ਲੱਗ ਰਹੇ ਸੀ ਕੈਨੇਡਾ ਦੇ, ਅੱਜ ਵੀ ਉਦਾਂ ਹੀ ਲੱਗ ਰਹੇ ਆ। ਤੁਹਾਡੇ ਓਵਰਆਲ 6 ਬੈਂਡ ਚਾਹੀਦੇ ਆ, 5.5 ਈਚ ਦੇ ਨਾਲ ਤੁਸੀਂ ਕੈਨੇਡਾ ਜਾ ਸਕਦੇ ਹੋ। ਗੱਲ ਕਰਦੇ ਹਾਂ ਆਪਾਂ USA ਦੀ। USA world ਦੀ ਪਹਿਲੇ ਨੰਬਰ ਦੀ ਕੰਟਰੀ ਹੈ। ਤੁਸੀਂ USA ਜਾਣਾ ਹੈ, ਪਲੱਸ 2 ਪਾਸ ਚਾਹੀਦੇ ਹੋ, ਆਈਲੈਟਸ ਕੀਤਾ ਜਾਂ ਨਹੀਂ ਕੀਤਾ, ਪੀਟੀਈ ਕੀਤੀ ਹੈ ਜਾਂ ਨਹੀਂ ਕੀਤੀ, ਉਹ ਕੋਈ ਫਰਕ ਨਹੀਂ ਪੈਂਦਾ। ਜੇ ਤੁਸੀਂ ਆਈਲੈਟਸ ਜਾਂ ਪੀਟੀਈ ਕੀਤੀ ਹੈ, ਉਹ ਪਲੱਸ ਪੁਆਇੰਟ ਹੈ। ਜੇ ਨਹੀਂ ਕੀਤੀ ਤਾਂ USA ਇੱਕੋ ਇੱਕ ਇਦਾਂ ਦਾ ਦੇਸ਼ ਹੈ ਜਿਹੜਾ ਵਿਦਆਊਟ ਆਈਲੈਟਸ ਔਰ ਪੀਟੀਈ ਤੁਹਾਨੂੰ ਤੁਹਾਡੇ ਇੰਟਰਵਿਊ ਬੇਸ ਤੇ ਤੁਹਾਨੂੰ ਵੀਜ਼ਾ ਦਿੰਦਾ ਹੈ। ਤੁਸੀਂ ਪਲੱਸ 2 ਪਾਸ ਹੋ, 5 ਸਾਲ ਦਾ ਵੀਜ਼ਾ ਮਿਲੇਗਾ। ਤੁਸੀਂ ਕੋਈ ਡਿਪਲੋਮਾ ਕੀਤਾ, ਡਿਗਰੀ ਕੀਤੀ ਹੈ, ਮਾਸਟਰ ਡਿਗਰੀ 'ਚ ਜਾਣਾ ਹੈ, ਤਾਂ 2 ਸਾਲ ਦਾ ਜਾਂ 1.5 ਸਾਲ ਦਾ ਵੀਜ਼ਾ ਤੁਹਾਨੂੰ ਮਿਲੇਗਾ। ਸੋ ਇਸ ਕਰਕੇ ਤੁਸੀਂ USA ਬੜੀ ਆਸਾਨੀ